ਇੰਨੀ ਛੇਤੀ ਸਾਹ ਨਹੀਂ ਛੱਡਦੇ।
ਹਾਏ ਹਾਏ।
ਕਰਨਾ ਯਾਰ ਵਸਾਹ ਨਹੀਂ ਛੱਡਦੇ।
ਹਾਂ।
ਉਦਾਂ ਨਿਮਰ ਸੁਭਾਅ ਦੇ ਮਾਲਕ, ਅੜ ਜਾਈਏ ਤੇ ਰਾਹ ਨਹੀਂ ਛੱਡਦੇ।
ਰਾਹ ਨਹੀਂ ਛੱਡਦੇ।
ਇਹ ਵੀ ਗੱਲ ਹੈ ਖਾਸ ਅਸਾਂ ਦੀ, ਗਰਮੀ ਦੇ ਵਿੱਚ ਚਾਹ ਨਹੀਂ ਛੱਡਦੇ।
ਹਾਂ।
ਤੇ ਕੀ ਕਹਿਣਾ ਹੈ, ਛੱਡਦਾ ਤੈਨੂੰ, ਸਾਡੀ ਮਰਜ਼ੀ ਜਾਹ ਨਹੀਂ ਛੱਡਦੇ।
ਹਾਂ, ਜਾਹ ਨਹੀਂ ਛੱਡਦੇ।
ਕਿਤਾਬਾਂ ਵਾਲੇ ਪਾਸੇ ਵੀ ਲੋਕ ਟੁੱਟੇ ਹੈਗੇ, ਪਰ ਇੰਨੇ ਪੱਧਰ ਤੇ ਨਹੀਂ ਟੁੱਟੇ ਕਿ ਜਿਹੜਾ ਜਿੰਨਾ ਵਿਖਾ ਦਿੱਤਾ ਜਾਂਦਾ।
ਵੀ ਆਪਾਂ ਕਹਿ ਦਈਏ ਸਾਰਾ ਹੀ ਮਾਝਾ ਟੁੱਟ ਗਿਆ।
ਸਾਰਾ ਹੀ ਮਾਝਾ ਟੁੱਟ ਗਿਆ। ਯੂਨੀਵਰਸਿਟੀ ਜਾਓਗੇ ਜਾਂ ਖਾਲਸਾ ਕਾਲਜ ਜਾਓਗੇ ਤੇ 10 ਪਿੱਛੋਂ ਪੰਜਾਂ ਜਾਂ ਛੇਆਂ ਦੇ ਹੱਥ ਵਿੱਚ ਕਿਤਾਬ ਹੋਏਗੀ।
ਹੂੰ।
ਟੁੱਟੇ ਨਹੀਂ ਆ ਜੁੜਨ ਦਿੱਤਾ ਨਹੀਂ ਜਾ ਰਿਹਾ।
ਜੀ।
ਕਿਤਾਬਾਂ ਨਾਲ ਜਦੋਂ ਮੈਂ ਜੁੜਿਆ, ਫਿਰ ਮੈਨੂੰ ਪਤਾ ਲੱਗਾ ਕਿ ਇਸ ਇਸ ਤਰੀਕੇ ਨਾਲ ਲਿਟਰੇਚਰ ਜਿਹੜਾ ਵਾ ਉਹ ਇਕੱਠਾ ਕਰਨਾ ਆ, ਪੜ੍ਹਨਾ ਨਹੀਂ ਆ।
ਜੀ।
ਕਿ ਜਿਹੜੀ ਕਿਤਾਬ ਮੈਨੂੰ ਐਂ ਲੱਗਦਾ ਹੁੰਦਾ ਕਿ ਆਹ ਕਿਤਾਬ ਜੇ ਇੱਥੇ ਪਈ ਆ ਨਾ, ਬਸ ਅੱਜ ਹੀ ਪਈ ਆ, ਕੱਲ੍ਹ ਨੂੰ ਨਹੀਂ ਹੋਣੀ ਇੱਥੇ। ਤੇ ਵਿਦਵਾਨਾਂ ਦੇ ਆਪੋ ਆਪਣੇ ਵਿਚਾਰ ਆ ਇਸ ਬਾਰੇ।
ਹੂੰ।
ਕੁਝ ਵਿਦਵਾਨ ਕਹਿੰਦੇ ਮਾਤਰਾ ਡੇਗਣੀ ਨਹੀਂ ਚਾਹੀਦੀ, ਪਰ ਜਦੋਂ ਉਹਨਾਂ ਦੀ ਕਿਤਾਬ ਪੜ੍ਹੀ ਦੀ, ਉਹਨਾਂ ਨੇ ਖੁਦ ਡੇਗੀ ਹੁੰਦੀ ਆ, ਫਿਰ ਬੰਦਾ ਯਕੀਨ ਕਿਵੇਂ ਕਰੇ?
ਹੂੰ। ਹੂੰ।
ਕੁਝ ਚੰਗਿਆਂ ਦੇ ਸ਼ੋਰ ਵੀ ਨੇ, ਮੈਂ ਦੱਸਾਂਗਾ ਨਹੀਂ।
ਹੂੰ। ਹਾਂ।
ਮਨ ਦੇ ਅੰਦਰ ਚੋਰ ਵੀ ਨੇ, ਮੈਂ ਦੱਸਾਂਗਾ ਨਹੀਂ।
ਹਾਂ। ਜੀ।
ਇੱਕ ਤਿਲ ਉਸ ਦੀ ਠੋਡੀ ਤੇ, ਇੱਕ ਬੁੱਲਾਂ ਤੇ, ਇੱਕ ਦੋ ਥਾਵਾਂ ਹੋਰ ਵੀ ਨੇ, ਮੈਂ ਦੱਸਾਂਗਾ ਨਹੀਂ।
ਹਾਂ। ਮੈਂ ਦੱਸਾਂਗਾ ਨਹੀਂ। SMTV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਪ੍ਰੋਗਰਾਮ ਬੁੱਕਮਾਰਕ ਲੈ ਕੇ ਆਏ ਹਾਂ ਤੇ ਅੱਜ ਜਿਸ ਕਿਤਾਬ ਦੀ ਚਰਚਾ ਕਰਾਂਗੇ ਉਸ ਕਿਤਾਬ ਦਾ ਨਾਂ ਹੈ ਸੋਹਬਤ। ਮੀਤ ਹੋਣਾ ਨੇ ਲਿਖੀ ਹੈ, ਸ਼ਾਇਰੀ ਦੀ ਕਿਤਾਬ ਹੈ। ਮੇਲ ਫੇਸਬੁੱਕ ਰਾਹੀਂ ਹੁੰਦਾ ਹੈਗਾ। ਇਹਨਾਂ ਦੀ ਸ਼ਾਇਰੀ ਮੈਂ ਫੇਸਬੁੱਕ ਰਾਹੀਂ ਪੜ੍ਹਦਾ ਤੇ ਜਦੋਂ ਸ਼ਾਇਰੀ ਦਾ ਪਹਿਲਾ ਹੀ ਸ਼ੇਰ ਪੜ੍ਹਦਾ ਤਾਂ ਦਿਲ ਦੇ ਅੰਦਰ ਉਤਰ ਜਾਂਦੀ ਹੈ ਗੱਲ। ਮੈਂ ਅਕਸਰ ਕਹਿਣਾ ਹੁੰਦਾ ਕਿ ਕਿਤਾਬ ਦਾ ਕੋਈ ਵੀ ਪੰਨਾ ਪਰਤੋ ਤਾਂ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਹੈ, ਪਰ ਮੋਬਾਈਲ ਦੇ ਉੱਤੇ ਅੰਗੂਠਾ ਭਲੇ ਸਾਰੀ ਦਿਹਾੜੀ ਘੁਮਾਈ ਜਾਓ, ਸਿੱਖਣ ਨੂੰ ਮਿਲੇਗਾ, ਸ਼ਾਮ ਤੱਕ ਸਿਰ ਦਰਦ ਕਰਨ ਲੱਗ ਜੂਗਾ। ਹੁਣ ਜਿਵੇਂ ਆਪਾਂ ਕਿਸੇ ਵੀ ਸ਼ੇਰ ਦੀ ਗੱਲ ਕਰਦੇ ਹਾਂ ਕਿ ਇੱਕ ਸ਼ੇਰ ਹੈ ਕਿ ਇਹ ਮੇਰਾ ਇਹ ਖਿਆਲ ਮੁਹੱਬਤ ਹੋਏਗੀ, ਹਾਲੇ 1-2 ਸਾਲ ਮੁਹੱਬਤ ਹੋਏਗੀ, ਪਹਿਲਾਂ ਨਵਿਆਂ ਨਾਲ ਮੁਹੱਬਤ ਹੋਈ ਸੀ, ਹੁਣ ਫੇਰ ਨਵਿਆਂ ਨਾਲ ਮੁਹੱਬਤ ਹੋਏਗੀ। ਕਮਾਲ ਦੀ ਸ਼ਾਇਰੀ ਹੈ ਮੀਤ ਹੋਣਾ ਦੀ, ਅੱਜ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਬਿਲਕੁਲ ਠੀਕ।
ਠੀਕ ਹੋ?
ਤੁਸੀਂ
ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਇਸ ਦੀ ਕਾਪੀ ਮੈਨੂੰ ਇੱਕ ਦਿੱਤੀ ਹੈ, ਫਿਰ ਤੁਹਾਡੇ ਸ਼ਹਿਰ ਗੁਰੂਆਂ ਦੀ ਧਰਤੀ ਅੰਮ੍ਰਿਤਸਰ ਦੇ ਵਿੱਚ ਬੈਠੇ ਹਾਂ।
ਧੰਨਵਾਦ ਭਾਜੀ, ਤੁਸੀਂ ਆਏ ਹੋ, ਇਹ ਮੇਰੇ ਧੰਨ ਭਾਗ ਆ ਕਿ ਤੁਸੀਂ ਮੇਰੀ ਖਾਤਰ ਇੰਟਰਵਿਊ ਲੈਣ ਲਈ ਇੱਥੋਂ ਤੱਕ ਆਏ ਹੋ, ਇਹ ਬਹੁਤ ਵੱਡੀ ਗੱਲ ਹੈ ਮੇਰੇ ਲਈ।
ਸ਼ਾਇਰੀ ਕਿਵੇਂ ਲਿਖਣੀ ਸ਼ੁਰੂ ਕੀਤੀ?
ਸ਼ਾਇਰੀ ਅਸਲ ਵਿੱਚ ਮੈਂ ਪਹਿਲਾਂ ਛੋਟਾ ਹੁੰਦਾ ਕਵੀਸ਼ਰੀ ਲਿਖਦਾ ਹੁੰਦਾ ਸੀ।
ਜੀ? ਗਾਉਂਦੇ ਵੀ ਸੀ?
ਨਹੀਂ, ਗਾਉਣ ਦਾ ਮੇਰਾ, ਮੈਂ ਵੈਸੇ ਕੁਝ ਸਮਾਂ ਕੀਰਤਨ ਵੀ ਸਿੱਖਿਆ, ਕਵੀਸ਼ਰੀ ਕੀਤੀ ਵੀ, ਪਰ ਹੁਣ ਮੇਰਾ ਥੋੜ੍ਹਾ ਜਿਹਾ ਸਿਸਟਮ ਹੈ ਨਹੀਂ, ਆਵਾਜ਼ ਖਰਾਬ ਹੋ ਗਈ, ਕੁਝ ਆਪਣੀਆਂ ਗਲਤੀਆਂ, ਕੁਝ ਮਾਹੌਲ ਨਹੀਂ ਉਸ ਤਰੀਕੇ ਦਾ ਮਿਲਿਆ।
ਹੂੰ। ਹੂੰ।
ਤੇ ਪਹਿਲਾਂ ਮੈਂ ਕਵੀਸ਼ਰੀ ਲਿਖਦਾ ਹੁੰਦਾ ਸੀ, ਕੋਈ ਵੀ ਇੱਦਾਂ ਤਰਜ਼ ਮਿਲ ਜਾਣੀ, ਕੋਈ ਨਿਯਮ ਨਹੀਂ ਪਤਾ, ਬਸ ਟਿਊਨ ਯਾਦ ਕਰਕੇ ਤੇ ਕਵੀਸ਼ਰੀ ਲਿਖ ਲੈਣੀ।
ਜੀ। ਹੂੰ। ਜੀ।
ਹੌਲੀ ਹੌਲੀ ਫਿਰ ਮੁੜ ਕੇ ਕਵਿਤਾ ਵਾਲੇ ਪਾਸੇ ਆ ਗਏ। ਕਵਿਤਾ ਮੈਂ ਫੇਸਬੁੱਕ ਦੇ ਉੱਤੇ ਜਦੋਂ ਨਵੀਆਂ ਨਵੀਆਂ ਆਪਾਂ ਪੋਸਟ ਨਹੀਂ ਪਾਉਣੀ ਸ਼ੁਰੂ ਹੋਈ, ਉਦੋਂ ਮੈਂ ਕੁਝ ਕੁਝ ਦੋ ਦੋ ਚਾਰ ਚਾਰ ਲਾਈਨਾਂ ਪਾਇਆ ਕਰਨੀਆਂ ਉਹਦੇ ਉੱਤੇ, ਉਹਨੂੰ ਵਧੀਆ ਰਿਸਪੌਂਸ ਮਿਲਣ ਲੱਗ ਪਿਆ।
ਜੀ। ਹੂੰ। ਜੀ।
ਤੇ ਇਦਾਂ ਹੀ ਮੇਰੀਆਂ ਕਵਿਤਾਵਾਂ ਦੋ ਦੋ ਤਿੰਨ ਤਿੰਨ ਚਾਰ ਚਾਰ ਲਾਈਨਾਂ ਦੀਆਂ ਉੱਥੇ ਆਪਣੇ ਹੈਗੇ ਨੇ ਇੱਥੇ ਕਾਲਾ ਮਨਜਿੰਦਰ ਕਾਲਾ ਭਾਜੀ ਤਰਨਤਾਰਨ ਦੇ ਨੇ, ਤੇ ਉਹ ਮਾਝਾ ਜਨਵਾਦੀ ਲਿਖਾਰੀ ਸਭਾ ਨਾਲ ਜੁੜੇ ਹੋਏ ਆ।
ਜੀ।
ਸਭ ਤੋਂ ਪਹਿਲਾਂ ਉਹਨਾਂ ਮੈਨੂੰ ਫੋਨ ਕੀਤਾ ਕਿ ਤੁਸੀਂ ਨਾ ਸਾਡੀ ਸਭਾ ਦਾ ਪ੍ਰੋਗਰਾਮ ਆ, ਤੁਸੀਂ ਜ਼ਰੂਰ ਆਇਓ।
ਹੂੰ। ਜੀ।
ਪਹਿਲੀ ਵਾਰੀ ਮੈਂ ਉੱਥੇ ਗਿਆ ਤਾਂ ਫਿਰ ਮੈਨੂੰ ਪਤਾ ਲੱਗਾ ਕਿ ਸਾਹਿਤ ਕੀ ਹੁੰਦਾ।
ਪਹਿਲਾਂ ਪਤਾ ਹੀ ਨਹੀਂ ਸੀ?
ਪਹਿਲਾਂ ਕੁਝ ਨਹੀਂ ਪਤਾ, ਬਸ ਦੋ ਚਾਰ ਲਾਈਨਾਂ ਪਾ ਦਿੰਦੇ ਨੇ ਕਿ ਕਵਿਤਾ। ਮੈਨੂੰ ਨਹੀਂ ਸੀ ਪਤਾ ਕਿ ਇਸ ਤਰੀਕੇ ਨਾਲ ਕੋਈ ਕਿਤਾਬਾਂ ਹੁੰਦੀਆਂ ਵਾ, ਕੋਈ ਕਵੀ।
ਨਹੀਂ, ਫਿਰ ਸਿੱਖਿਆ ਵੀ? ਜਿਵੇਂ ਉਹ ਕਹਿੰਦੇ ਨੇ, ਮੈਨੂੰ ਤਾਂ ਚਲੋ ਨਹੀਂ ਪਤਾ ਪਿੰਗਲ ਅਰੂਜ ਜਾਂ ਇਹ ਸਾਰੀਆਂ ਚੀਜ਼ਾਂ, ਟੈਕਨੀਕਲੀ ਗੱਲਾਂ ਜਿਹੜੀਆਂ ਨੇ।
ਹਾਂ, ਹਾਂਜੀ ਹਾਂਜੀ, ਇਹ ਹਾਂਜੀ ਹਾਂਜੀ। ਪਹਿਲਾਂ ਤੇ ਮੈਂ ਜਦੋਂ ਮਾਝਾ ਜਨਵਾਦੀ ਲਿਖਾਰੀ ਸਭਾ ਨਾਲ ਜੁੜਿਆ, ਉਦੋਂ ਤਾਂ ਇਹ ਕਿ ਪ੍ਰੋਗਰਾਮਾਂ ਦੇ ਵਿੱਚ ਜਾਣ ਲੱਗ ਪਏ, ਉਹ ਮਹੀਨਾਵਾਰ ਹਫ਼ਤਾਵਾਰ ਕੋਈ ਨਾ ਕੋਈ ਪ੍ਰੋਗਰਾਮ ਕਰਾਉਂਦੇ ਸੀ ਉਹਨਾਂ ਨਾਲ, ਉੱਥੇ ਮੈਂ ਜਾਣ ਲੱਗ ਪਿਆ ਤੇ ਮੇਰਾ ਥੋੜ੍ਹਾ ਜਿਹਾ ਖੁੱਲ੍ਹ ਗਿਆ, ਮੈਂ ਕਵਿਤਾ ਪੜ੍ਹਨੀ ਸ਼ੁਰੂ ਕਰਤੀ।
ਹੂੰ। ਹੂੰ।
ਫਿਰ ਉਸ ਤੋਂ ਬਾਅਦ ਅੰਮ੍ਰਿਤਸਰ ਇੱਕ ਮੰਚ ਨਾਲ ਜੁੜਿਆ ਮੈਂ।
ਜੀ।
ਇਹ ਮੈਨੂੰ ਇੱਥੇ ਆਪਣੇ ਸਰ ਨੇ, ਕਮਲਪ੍ਰੀਤ ਸਰ, ਉਹਨਾਂ ਨੇ ਜੋੜਿਆ ਹੈ ਨਾਲ, ਰਤਿੰਦਰ ਸੰਧੂ ਮੈਡਮ ਉਹਨਾਂ ਦਾ ਮੰਚ ਹੈ।
ਜੀ।
ਤੇ ਇੱਥੇ ਆ ਕੇ ਮੈਂ ਥੋੜ੍ਹਾ ਜਿਹਾ ਹੋਰ ਸ਼ਾਇਰਾਂ ਨਾਲ ਮਿਲਣ ਲੱਗ ਪਿਆ, ਜਿਹੜੇ ਸੱਚੀ ਸੁਲਝੇ ਹੋਏ ਜਾਂ ਵੱਡੀਆਂ ਗੱਲਾਂ ਦੇ ਕਰਦੇ ਜਾਂ ਵੱਡੀਆਂ ਗੱਲਾਂ ਦੇ ਮਾਲਕ ਸੀ। ਤੇ ਉਦੋਂ ਮੈਂ ਫਿਰ ਹੌਲੀ ਹੌਲੀ ਪੜ੍ਹਦਾ ਰਿਹਾ ਜਾਂ ਲਿਖਦਾ ਰਿਹਾ, ਪਰ ਮੈਨੂੰ ਇਹ ਹਜੇ ਮੈਂ ਸਿੱਖਣ ਵਾਲੇ ਪਾਸੇ ਨਹੀਂ ਹੋਇਆ ਕਿ ਮੈਂ ਜੇ
ਕੱਲੀ ਸ਼ਾਇਰੀ ਪੜ੍ਹਦੇ ਰਹੇ ਜਿਵੇਂ ਹੋਰ ਵਿਧਾਵਾਂ ਨੇ, ਕਹਾਣੀ, ਨਾਵਲ?
ਨਹੀਂ, ਨਾਵਲ, ਨਾਟਕ, ਮੈਨੂੰ ਮਤਲਬ ਵਿਧਾ ਜਿਹੜੀ ਮੈਨੂੰ ਕਿਤਾਬ ਪੜ੍ਹਨੇ ਆ, ਚਾਰ ਕੁ ਪੰਨੇ ਆ ਵਿੱਚੋਂ ਖੋਲ੍ਹ ਕੇ ਦੇਖਣੀ ਆ ਮੈਂ, ਮੈਨੂੰ ਪਸੰਦ ਆ ਗਈ ਫਿਰ ਮੈਂ ਪੜ੍ਹ ਲੈਣੀ, ਭਾਵੇਂ ਕਵਿਤਾ ਆ ਕੋਈ ਵੀ ਹੈ।
ਹੂੰ।
ਤੇ ਸਿੱਖਣ ਦੀ ਜਿਹੜੀ ਅਸਲ ਵਿੱਚ ਸਿੱਖਣ ਵਾਲੇ ਪਾਸੇ ਆ, ਉਹ ਮੈਂ ਕਿਤਾਬ ਕਰਨ ਤੋਂ ਬਾਅਦ ਹੋਇਆ।
ਇਸ ਕਿਤਾਬ ਕਰਨ ਤੋਂ ਬਾਅਦ।
ਹਾਂਜੀ, ਮੈਨੂੰ ਨਹੀਂ ਪਤਾ ਮੈਂ ਕੀ ਲਿਖਿਆ, ਬਸ ਮੈਨੂੰ ਮੇਰੇ ਥੋੜ੍ਹੇ ਜਿਹੇ ਕੁਦਰਤੀ ਜੋ ਵੀ ਲਿਖਿਆ ਕੁਦਰਤੀ ਪਰਮਾਤਮਾ ਨੇ।
ਹਾਂ, ਇਹ ਤੁਹਾਡੇ ਅੰਦਰ ਕੁਦਰਤੀ ਸੀ?
ਮੈਂ ਲਿਖਣਾ, ਫੇਸਬੁੱਕ 'ਤੇ ਪਾਉਣਾ ਤੇ ਪਸੰਦ ਕਰਨਾ ਸਾਰਿਆਂ ਨੇ, ਤੇ ਮੈਨੂੰ ਲੱਗਣ ਲੱਗ ਪਿਆ ਕਿ ਚਲੋ ਕਿਤਾਬ ਕਰਨੀ ਚਾਹੀਦੀ ਹੈ।
ਹਾਂ।
ਤੇ ਜਦੋਂ ਮੈਂ ਕਿਤਾਬ ਕਰ ਲਈ, ਕਿਤਾਬ ਜਿਸ ਦਿਨ ਰਿਲੀਜ਼ ਕੀਤੀ ਉਸ ਤੋਂ 3 ਦਿਨ ਬਾਅਦ ਸੋਲਡ ਆਊਟ ਹੋ ਗਈ ਸੋਬਤ ਕਿਤਾਬ।
ਜੀ।
3 ਦਿਨਾਂ ਵਿੱਚ ਸਾਰੇ ਇਹਦਾ ਐਡੀਸ਼ਨ ਵਿਕ ਗਿਆ।
ਹੂੰ।
ਤੇ ਉਦੋਂ ਚਰਚਾ 'ਚ ਆ ਗਈ ਕਿਤਾਬ ਕਿ ਖਾਲਸਾ ਕਾਲਜ ਕੋਈ ਸੋਬਤ ਇੱਕ ਮੁੰਡੇ ਦੀ ਨਵੀਂ ਕਿਤਾਬ ਆਈ ਆ, ਕੋਈ ਸੋਬਤ ਕਰਕੇ ਕਿਤਾਬ ਹੈ ਤੇ ਬਹੁਤ ਚੱਲੀ ਆ। ਉਸ ਤੋਂ ਬਾਅਦ ਮੇਰੇ ਨਾਲ ਜਿੰਨੇ ਵੀ ਕੋਈ ਵਿਦਵਾਨ ਸੱਜਣ ਸੀ ਜਿਹੜੇ ਕਿਤਾਬਾਂ ਪੜ੍ਹਦੇ ਸੀ, ਉਹਨਾਂ ਨੇ ਸੰਪਰਕ ਕਰਨਾ ਸ਼ੁਰੂ ਕੀਤਾ।
ਹਾਂ। ਜੀ। ਹੂੰ।
ਫਿਰ ਉਸ ਤੋਂ ਬਾਅਦ ਮੈਂ ਥੋੜ੍ਹਾ ਸਿੱਖਣ ਵਾਲੇ ਪਾਸੇ ਹੋਇਆ।
ਵੀ ਸਿੱਖਣਾ ਚਾਹੀਦਾ।
ਹਾਂ, ਸਿੱਖਣਾ ਚਾਹੀਦਾ ਕਿ
ਪਹਿਲਾਂ ਕਿਉਂਕਿ ਫੇਸਬੁੱਕ ਦਾ ਹੈ ਹੀ ਮਾਹੌਲ ਇਹੋ ਜਿਹਾ, ਜਿਹਨੇ ਵੈਸੇ ਵੀ ਮਤਲਬ ਜਾਣ ਪਛਾਣ ਵਾਲੇ ਵੈਸੇ ਹੀ ਕਹਿ ਦਿੰਦੇ ਆ ਕੋਕਾ, ਬੰਬ, ਬੰਦਾ ਕਹਿੰਦਾ ਪਤਾ ਨਹੀਂ ਆਪਾਂ ਕਿੱਡੇ ਕੋਕੇ ਆ, ਹਨਾ
ਹਾਂਜੀ ਹਾਂਜੀ ਹਾਂਜੀ। ਨਹੀਂ, ਉਹੀ ਉਹਨਾਂ ਨੇ ਕਹਿਣਾ ਕਿ ਮਤਲਬ ਕਿ ਤੁਹਾਡੀ ਲਿਖਤ ਜਿਹੜੀ ਆ ਇਹ ਬਹੁਤ ਜ਼ਿਆਦਾ ਵਧੀਆ ਆ, ਤੁਹਾਨੂੰ ਕਿਤਾਬ ਕਰਨੀ ਚਾਹੀਦੀ।
ਜੀ।
ਆਪਾਂ ਸੱਚਮੁੱਚ ਮੰਨ ਲੈਣਾ ਕਿ ਸੱਚਮੁੱਚ ਕਰਨੀ ਚਾਹੀਦੀ ਹੈ। ਤੇ
ਪਰ ਸਿੱਖਣਾ ਜ਼ਰੂਰੀ ਹੈ। ਤੁਹਾਨੂੰ ਲੱਗਦਾ ਕਿ ਅਕਸਰ ਕਹਿ ਦਿੰਦੇ ਨੇ, ਜਿਵੇਂ ਕੋਈ ਲੇਖਕ ਹੈ, ਕੋਈ ਰਾਈਟਰ ਹੈ, ਗੀਤਕਾਰ ਹੈ, ਕਹਿੰਦਾ ਵੀ ਮੇਰੇ ਅੰਦਰ ਤਾਂ ਕੁਦਰਤੀ ਇਹ ਗੱਲ ਸੀਗੀ।
ਇਹੀ ਮੈਂ ਇਹਦੇ ਬਾਰੇ ਕੋਈ ਥੋੜ੍ਹਾ ਜਿਹਾ ਵੱਖਰਾ ਸੋਚਦਾ ਹਾਂ।
ਕਿ ਸਿੱਖਣਾ, ਕਵਿਤਾ ਸਿੱਖੀ ਨਹੀਂ ਜਾ ਸਕਦੀ। ਤੁਹਾਡੇ ਅੰਦਰ ਹੋਏਗੀ, ਨਿਖਾਰੀ ਜਾ ਸਕਦੀ ਹੈ, ਨਿਖਰ ਸਕਦੀ ਹੈ, ਪਰ ਕਵਿਤਾ ਤੁਸੀਂ ਸਿੱਖ ਨਹੀਂ ਸਕਦੇ।
ਹੂੰ ਜੀ।
ਹੁਣ ਮੈਂ ਸਿੱਖ ਲਈ, ਮੈਨੂੰ ਬਹਿਰਾਂ ਦਾ ਪਤਾ ਲੱਗ ਗਿਆ, ਮੈਨੂੰ ਪਤਾ ਲੱਗ ਗਿਆ ਮਾਤਰਾ ਕਿੱਦਾਂ ਕਿੱਥੇ ਡੇਗੀ ਜਾ ਸਕਦੀ ਹੈ, ਕਿੱਥੇ ਨਹੀਂ ਡੇਗਣੀ। ਤੇ ਦੂਸਰੀ ਗੱਲ ਇਹ ਵੀ ਹੈ ਕਿ ਵਿਦਵਾਨਾਂ ਦੇ ਆਪੋ ਆਪਣੇ ਵਿਚਾਰ ਹੈ ਇਸ ਬਾਰੇ।
ਹੂੰ
ਕੁਝ ਵਿਦਵਾਨ ਕਹਿੰਦੇ ਮਾਤਰਾ ਡੇਗਣੀ ਨਹੀਂ ਚਾਹੀਦੀ, ਪਰ ਜਦੋਂ ਉਹਨਾਂ ਦੀ ਕਿਤਾਬ ਪੜ੍ਹੀ ਦੀ ਉਹਨਾਂ ਨੇ ਖੁਦ ਡੇਗੀ ਹੁੰਦੀ ਹੈ, ਫਿਰ ਬੰਦਾ ਯਕੀਨ ਕਿਵੇਂ ਕਰੇ?
ਹੂੰ ਹੂੰ ਹੂੰ
ਮਤਲਬ ਸਮੇਂ ਦੇ ਹਿਸਾਬ ਨਾਲ ਉਹਨਾਂ ਦੇ ਆਪਦੇ ਵਿਚਾਰ ਬਦਲਦੇ ਗਏ।
ਜੀ।
ਹੁਣ ਜਿਹੜੀ ਇਹ ਗਜ਼ਲ, ਮੈਂ ਜ਼ਿਆਦਾ ਗਜ਼ਲ ਲਿਖਦਾ ਹਾਂ, ਜਿਹੜਾ ਗਜ਼ਲ ਕਾਵਿ ਰੂਪ ਹੈ ਇਹ ਹੈਗਾ ਵਾ ਅਰਬੀ ਫਾਰਸੀ ਦਾ ਕਾਵਿ ਰੂਪ ਹੈ।
ਜੀ ਜੀ।
ਉਹਨਾਂ ਦੀ ਜਿਹੜੀ ਲਿਪੀ ਹੈ, ਉਹਨਾਂ ਦੀ ਜਿਹੜੀ ਸਕ੍ਰਿਪਟ ਹੈ, ਉਹ ਸਾਡੇ ਤੋਂ ਬਿਲਕੁਲ ਵੱਖਰੀ ਹੈ।
ਹੂੰ
ਉਹ ਮਾਤਰਾਵਾਂ ਜਿਹੜੀਆਂ ਆਪਣੇ ਸਿਹਾਰੀ ਬਿਹਾਰੀ ਬਹੁਤੀਆਂ ਲਾਉਂਦੇ ਹੀ ਨਹੀਂ ਹੈ, ਬਹੁਤ ਘੱਟ ਲਾਉਂਦੇ ਆ।
ਜੀ।
ਤੇ ਅਸੀਂ ਉਹ ਜਿਹੜੀ ਉਹਨਾਂ ਦੀ ਹੈਗੀ ਆ ਗ੍ਰਾਮਰ ਆ ਗਜ਼ਲ ਦੀ, ਜਿਹੜਾ ਪੈਰਾਮੀਟਰ ਆ ਮਾਪਣ ਦੇ, ਉਹ ਅਸੀਂ ਪੰਜਾਬੀ ਦੇ ਉੱਤੇ ਲਾਗੂ ਕਰਦੇ ਹਾਂ ਤੇ ਲਾਗੂ ਹੋ ਹੀ ਨਹੀਂ ਸਕਦੇ।
ਹੂੰ ਜੀ।
ਜੇ ਆਪਾਂ ਸੱਚੀ ਗੱਲ ਕਰੀਏ ਤੇ ਸਾਡੀ ਜਿਹੜੇ ਅਸੀਂ ਮਾਝੇ ਏਰੀਏ ਤੇ ਸਾਡੀ ਸਾਊਂਡ ਹੀ ਇੱਕ ਵੱਖਰੀ ਕਿਸਮ ਦੀ, ਅਸੀਂ ਹਾਹਾ ਬੋਲਦੇ ਨਹੀਂ ਆ, ਉਹ ਵੈਸੇ ਵੀ ਉਹ ਮਾਤਰਾ ਦਾ ਫਰਕ ਪੈ ਜਾਂਦਾ ਆ।
ਹੂੰ ਹਾਂ
ਤੇ ਉਹਦਾ ਕਰਕੇ ਮੈਨੂੰ ਲੱਗਦਾ ਵਾ ਕਿ ਜਿਹੜੀ ਇਹ ਚੀਜ਼ ਆ ਨਾ ਗਜ਼ਲ ਜਿਹੜੀ ਜਿੱਦਾਂ ਆ ਰਹੀ ਉਹਨੂੰ ਉੱਦਾਂ ਲਿਖੋ। ਹਾਂ, ਥੋੜ੍ਹੀ ਬੜੀਆਂ ਚੀਜ਼ਾਂ ਕੀਤੀਆਂ ਜਾ ਸਕਦੀਆਂ ਵਾ, ਪਰ ਬਹੁਤਾ ਸਿੱਖ ਕੇ ਨਹੀਂ ਇਹਦੇ ਨਾਲ।
ਸਿੱਖ ਨੇ। ਕੁਝ ਸ਼ੇਅਰ ਜਿਹੜੇ ਸੁਣਾਉਣਾ ਚਾਹੋਗੇ ਤੁਸੀਂ, ਨਾਲ ਨਾਲ ਆਪਾਂ ਗੱਲਾਂ ਵੀ ਕਰਦੇ ਰਹਾਂਗੇ, ਸ਼ਾਇਰੀ ਵੀ, ਕਿਉਂਕਿ ਦੇਖਣ ਵਾਲੇ ਸੁਣ ਸਕਣ।
ਹਾਂਜੀ, ਤੇ ਇਹਦੇ ਵਿੱਚ ਚਲੋ ਆ ਇੱਕ ਖੁੱਲੀ ਉਹੀ ਤੁਹਾਨੂੰ ਮੈਂ ਸੁਣਾ ਦਿੰਦਾ ਕਿ ਇੰਨੀ ਛੇਤੀ ਸਾਹ ਨਹੀਂ ਛੱਡਦੇ, ਕਰਨਾ ਯਾਰ ਵਸਾਹ ਨਹੀਂ ਛੱਡਦੇ, ਉੱਦਾਂ ਨਿਮਰ ਸੁਭਾਅ ਦੇ ਮਾਲਕ, ਅੜ ਜਾਈਏ ਤੇ ਰਾਹ ਨਹੀਂ ਛੱਡਦੇ, ਤੇ ਬੋਲ ਤੇਰੇ ਨੇ ਸ਼ਾਇਰੀ ਵਰਗੇ, ਤਾਂ ਹੀ ਕਰਨੀ ਵਾਹ ਨਹੀਂ ਛੱਡਦੇ।
ਹਾਏ ਹਾਏ, ਹਾਂ, ਰਾਹ ਨਹੀਂ ਛੱਡਦੇ, ਹਾਂ, ਕਿਆ ਬਾਤ,
ਇਹ ਵੀ ਗੱਲ ਹੈ ਖਾਸ ਅਸਾਂ ਦੀ, ਗਰਮੀ ਦੇ ਵਿੱਚ ਚਾਹ ਨਹੀਂ ਛੱਡਦੇ।
ਹਾਂ
ਤੇ ਕੀ ਕਹਿਣਾ ਹੈ, ਛੱਡਦਾ ਤੈਨੂੰ, ਸਾਡੀ ਮਰਜ਼ੀ ਜਾਹ ਨਹੀਂ ਛੱਡਦੇ, ਸਾਡੀ ਮਰਜ਼ੀ ਹੈ।
ਹਾਂ, ਜਾਹ ਨਹੀਂ ਛੱਡਦੇ, ਜਾਹ ਨਹੀਂ ਛੱਡਦੇ।
ਇਹ ਤੋਂ ਖਿਆਲ ਆਇਆ ਸੀ।
ਇਹ ਤਰੀਕਾਕਾਰ ਵੀ ਤੁਹਾਡਾ ਮੀਤ ਵੀਰੇ ਬਹੁਤ ਕਮਾਲ ਦਾ, ਜਿਵੇਂ ਤੁਹਾਡੀਆਂ ਮੈਂ ਵੀਡੀਓ ਦੇਖਦਾ ਫੇਸਬੁੱਕ ਦੇ ਉੱਤੇ, ਜਿਹੜੇ ਹੈ ਨਾ ਤੁਹਾਡਾ ਪੇਜ ਹੈ, ਸੁਣਾਉਣ ਦਾ ਵੀ ਤਰੀਕਾ ਹੁੰਦਾ ਇੱਕ ਸ਼ਾਇਰੀ ਨੂੰ।
ਹਾਂਜੀ, ਇਹ ਅਸਲ ਵਿੱਚ ਮਾਹੌਲ ਨੇ ਸਿਖਾਇਆ, ਜਿਵੇਂ ਮੈਂ ਤੁਹਾਨੂੰ ਕਹਿ ਰਿਹਾ ਮੈਂ ਕਿ ਗਜ਼ਲ।
ਇਹ ਅਸਰ ਹੈ ਤੁਹਾਡਾ ਜਿਵੇਂ ਅੰਮ੍ਰਿਤਸਰ, ਪਾਕਿਸਤਾਨ ਇਹ ਸਭ ਆ, ਕਿਉਂਕਿ ਇੱਥੇ ਜਿਵੇਂ ਆਪਾਂ ਥੀਏਟਰ ਦੀ ਵੀ ਗੱਲ ਕਰਦੇ ਹਾਂ, ਅੰਮ੍ਰਿਤਸਰ ਦੇ ਵਿੱਚ ਇੱਥੇ ਥੀਏਟਰ ਵੀ ਬਹੁਤ ਹੁੰਦਾ ਹੈਗਾ, ਤੇ ਸ਼ਾਇਰੀ ਵੀ ਮੈਨੂੰ ਲੱਗਦਾ ਕਿ ਜੇ ਨਵੇਂ ਨਵੇਂ ਮੁੰਡਿਆਂ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਵਿੱਚ ਬਹੁਤ ਸ਼ਾਇਰ ਮੁੰਡੇ ਨਵੇਂ ਨਵੇਂ ਆ ਰਹੇ ਨੇ ਅੱਗੇ।
ਹਾਂਜੀ, ਇਹ ਮੈਨੂੰ ਲੱਗਦਾ ਵਾ ਕਿ ਸਾਡੇ ਇਲਾਕੇ ਨੂੰ ਪਰਮਾਤਮਾ ਵੱਲੋਂ ਹੀ ਇਹ ਦਾਨ ਦਿੱਤਾ ਹੋਇਆ ਕਲਾ ਦਾ।
ਕਲਾ ਦਾ।
ਅਸੀਂ ਥੋੜ੍ਹਾ ਜਿਹਾ ਸਮੇਂ ਦੇ ਵਿੱਚ ਉਲਝ ਜਾਂਦੇ ਹਾਂ, ਭਾਵੁਕ ਲੋਕ ਹਾਂ, ਉਲਝ ਕੇ ਅਸੀਂ ਕਿਤਾਬਾਂ ਤੋਂ ਦੂਰ ਵੀ ਹੋਏ ਹਾਂ। ਜ਼ਰੂਰੀ ਇਹ ਨਹੀਂ ਹੈ ਕਿ ਛੱਡੀਆਂ ਨਹੀਂ ਕਿਤਾਬਾਂ ਪੜ੍ਹਨੀਆਂ, ਪਰ ਵਾਪਸ ਆ ਗਏ ਹਾਂ।
ਜੀ। ਹੂੰ
ਆਪਣੇ ਜਿਹੜੇ ਮੋਢੇ ਆ ਨਾ, ਉਹ ਤੋਂ ਅਸੀਂ ਜ਼ਿਆਦਾ ਸਮੇਂ ਤੱਕ ਦੂਰ ਨਹੀਂ ਰਹਿ ਸਕੇ। ਸਾਡੇ ਨਾਨਕ ਸਿੰਘ, ਭਾਈ ਵੀਰ ਸਿੰਘ, ਆਪਣੇ ਗੁਰਬਖਸ਼ ਸਿੰਘ ਪ੍ਰੀਤਲੜੀ, ਬਹੁਤ ਵੱਡੇ ਵੱਡੇ ਲੇਖਕ ਹੋਏ ਨੇ ਇਸ ਮਿੱਟੀ ਦੇ, ਜਿਹੜੇ ਮਤਲਬ ਕਿ ਜਿਨ੍ਹਾਂ ਨੂੰ ਹੁਣ ਤੱਕ ਪੜ੍ਹ ਕੇ ਐਂ ਲੱਗਦਾ ਜਿਵੇਂ ਅੱਜ ਦੀ ਗੱਲ ਹੋ ਰਹੀ ਹੈ, ਸਮੇਂ ਤੋਂ ਪਾਰ ਜਾਂਦੀ ਉਹਨਾਂ ਦੀ ਰਚਨਾ।
ਜੀ। ਹੂੰ
ਸਾਨੂੰ ਹੁਣ ਜਿਹੜਾ ਆ ਪੰਜਾਬ ਦਾ ਇਲਾਕਾ ਆ, ਪਾਕਿਸਤਾਨ ਦਾ ਜਾਂ ਇੱਧਰ ਦੇ ਪੰਜਾਬ ਦੀ ਗੱਲ ਕਰੀਏ, ਲਹਿੰਦੇ ਪੰਜਾਬ ਦੀ, ਚੜ੍ਹਦੇ ਪੰਜਾਬ ਦੀ, ਇਹਦੇ ਵਿੱਚ ਸ਼ਾਇਰੀ ਦਾ ਜਿਹੜਾ ਵਾ ਸ਼ੁਰੂ ਤੋਂ ਰੁਝਾਨ ਜਿਹੜਾ ਵਾ ਵੱਡਾ ਹੀ ਰਿਹਾ ਆ।
ਜੀ।
ਮੁਸ਼ਾਇਰੇ ਹੁੰਦੇ ਰਹੇ ਉੱਧਰ, ਮੁਸ਼ਾਇਰੇ ਹੁਣ ਵੀ ਹੁੰਦੇ ਆ, ਹਾਲੇ ਆਪਣੇ ਹੁਣ ਸ਼ੁਰੂ ਕਰ ਰਹੇ ਆ ਅਸੀਂ, ਮਤਲਬ ਕਿ ਪਿੱਛੇ ਜੇ।
ਉਧਰ ਹੁੰਦੇ ਹੁਣ ਵੀ। ਹਾਂ, ਆਪਣੇ ਪੰਜਾਬ 'ਚ, ਮਤਲਬ ਇਹ ਆਪਣੇ ਪੰਜਾਬ ਦੀ ਗੱਲ ਕਰੀਏ, ਉਧਰਲੇ ਪੰਜਾਬ ਤਾਂ ਹੁੰਦੇ ਆ ਹੁਣ ਵੀ, ਲੋਕ ਪਿੰਡਾਂ 'ਚ ਸੁਣਦੇ ਨੇ ਮੁਸ਼ਾਇਰੇ ਕਰਾ ਕਰਾ ਕੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਉਹ ਮਨੋਰੰਜਨ ਦਾ ਉਹਨਾਂ ਕੋਲ ਸਾਧਨ ਹੀ ਇਹ ਆ।
ਹਾਂ
ਵੇਖੋ, ਉਹਨਾਂ ਦੇ ਹਜੇ ਤੱਕ ਇਹ ਮਨੋਰੰਜਨ ਦਾ ਸਾਧਨ ਰੱਖਿਆ।
ਜੀ।
ਸਾਡੇ ਕੋਲ ਅਸੀਂ ਥੋੜ੍ਹਾ ਇਹ ਤੋਂ ਪਿੱਛੇ ਹਟ ਗਏ, ਪਰ ਹੁਣ ਅਸੀਂ ਹੌਲੀ ਹੌਲੀ ਇਹ ਚੀਜ਼ ਨੂੰ ਸ਼ੁਰੂ ਕੀਤਾ।
ਹੂੰ
ਅਸੀਂ ਪਿੱਛੇ ਕਰਾਇਆ ਸੀ ਨਾਜ਼ੇ ਬੁਸ਼ਰਾ ਮੁਸ਼ਾਇਰਾ ਕਰਵਾਇਆ ਸੀ, ਉਹਦੇ ਵਿੱਚ ਇੰਨੇ ਕੁ ਲੋਕਾਂ ਨੇ ਆ ਕੇ ਸ਼ਮੂਲੀਅਤ ਕੀਤੀ ਨਾ ਸੁਣਨ ਦੇ ਲਈ, ਪਾਠਕ ਦੇ ਤੌਰ ਤੇ, ਇੱਕ ਸਰੋਤੇ ਦੇ ਤੌਰ ਤੇ ਆਏ।
ਹੂੰ ਜੀ।
ਸਾਨੂੰ ਉਹ ਲੱਗਾ ਕਿ ਮੌਕੇ ਦੀ ਕਮੀ ਆ ਸਾਡੇ ਕੋਲ, ਮਤਲਬ ਕਿ ਅਸੀਂ ਚੀਜ਼ ਅੱਗੇ ਨਹੀਂ ਲੈ ਕੇ ਆ ਰਹੇ। ਲੋਕ ਸੁਣਨ ਵਾਲੇ ਵੀ ਹੈਗੇ ਆ, ਪੜ੍ਹਨ ਵਾਲੇ ਵੀ ਹੈਗੇ ਆ। ਬਸ ਅਸੀਂ ਸਿਰਫ ਇਹ ਜਿਹੜਾ ਆਲੇ ਦੁਆਲੇ ਫੈਲਿਆ ਹੋਇਆ ਵਾ ਕਿ ਮਾਝੇ ਦੇ ਲੋਕ ਕਿਤਾਬਾਂ ਨਹੀਂ ਪੜ੍ਹਦੇ ਜਾਂ ਕਿਤਾਬਾਂ ਤੋਂ ਦੂਰ ਹੋ ਗਏ ਆ,
ਕਿਉਂ, ਇਹ ਕਾਹਤੋਂ ਫੈਲੀ ਹੋਈ ਗੱਲ ਹੈ?
ਇਹ ਮੈਨੂੰ ਲੱਗਦਾ ਹੈ ਕਿ ਫੈਲੀ ਨਹੀਂ, ਫੈਲਾਈ ਗਈ ਆ ਜਾਣ ਬੁੱਝ ਕੇ।
ਕਾਰਨ
ਕਾਰਨ ਮੈਨੂੰ ਕਿਤੇ ਨਾ ਕਿਤੇ ਲੱਗਦਾ ਵਾ ਕਿ ਸਾਡਾ ਜਿਹੜਾ ਖਿੱਤਾ ਆ ਕਿਤਾਬਾਂ ਨਾਲੋਂ ਟੁੱਟਾ ਜ਼ਰੂਰ ਹੈ ਥੋੜ੍ਹਾ, ਪਰ ਉਹਨੂੰ ਇਸ ਤਰੀਕੇ ਨਾਲ ਜਿਵੇਂ ਨਸ਼ੇ ਦੀ ਗੱਲ ਕਰਦੇ ਹਾਂ, ਨਸ਼ੇ ਦੀ, ਜਿਵੇਂ ਮਤਲਬ ਇਹ ਕਹਿ ਦਿੰਦਾ ਕਿ ਮਾਝੇ ਵਿੱਚ ਨਸ਼ਾ ਹੀ ਨਸ਼ਾ ਵਾ, ਹੈ ਆ, ਇਹ ਨਹੀਂ ਗੱਲ ਕਿ ਨਹੀਂ ਹੈਗਾ, ਪਰ ਇੰਨੇ ਪੱਧਰ ਤੇ ਨਹੀਂ ਹੈਗਾ ਜਿੰਨੇ ਪੱਧਰ ਦੇ ਉੱਤੇ ਵਿਖਾ ਦਿੱਤਾ ਜਾਂਦਾ ਹੈ।
ਪੇਸ਼ ਕੀਤਾ ਜਾਂਦਾ। ਹਾਂ। ਹੂੰ
ਕਿਤਾਬਾਂ ਵਾਲੇ ਪਾਸੇ ਵੀ ਲੋਕ ਟੁੱਟੇ ਹੈਗੇ, ਪਰ ਇੰਨੇ ਪੱਧਰ ਤੇ ਨਹੀਂ ਟੁੱਟੇ ਕਿ ਜਿਹੜਾ ਜਿੰਨਾ ਵਿਖਾ ਦਿੱਤਾ ਜਾਂਦਾ ਹੈ।
ਵੀ ਆਪਾਂ ਕਹਿ ਦਈਏ ਸਾਰਾ ਹੀ ਮਾਝਾ ਟੁੱਟ ਗਿਆ।
ਸਾਰਾ ਹੀ ਮਾਝਾ ਟੁੱਟ ਗਿਆ। ਤੁਸੀਂ ਇੱਥੇ ਸਾਡੇ ਉੱਧਰ ਹੈਗੇ ਆ ਚੂਸਲੇਵੜ ਪਿੰਡ ਪੈਂਦਾ ਆ, ਉੱਥੋਂ ਦੇ ਮੈਨੂੰ ਉਹਨਾਂ ਦਾ ਆਪਣੇ ਹੈਗੇ ਪ੍ਰਿੰਸੀਪਲ, ਉਹਨਾਂ ਦੀ ਕਿਤਾਬਾਂ ਵੀ ਆ, ਮੈਨੂੰ ਨਾਮ ਭੁੱਲ ਗਿਆ ਉਹਨਾਂ ਦਾ। ਉਹਨਾਂ ਦੇ ਕੋਲ ਆਪਣੇ ਪੰਜਾਬ ਦੀ ਸਭ ਤੋਂ ਰਿਚ ਲਾਇਬ੍ਰੇਰੀ ਹੈ, ਮਾਝੇ ਦੇ ਵਿੱਚ ਹੀ ਹੈ।
ਜੀ। ਹੂੰ
ਉਹਨਾਂ ਦਾ ਪਿੱਛੇ ਜੇ ਦੇਹਾਂਤ ਹੋ ਗਿਆ ਸੀ। ਮੈਨੂੰ ਇੱਕ ਮੇਰੇ ਵਿੱਚ ਇਹੋ ਹੀ ਗੱਲ ਹੈ ਕਿ ਮੈਨੂੰ ਉਹ ਵਿਅਕਤੀਆਂ ਦੇ ਨਾਮ ਵਿਸਰ ਜਾਂਦੇ ਆ, ਪਰ ਉਹਨਾਂ ਦੇ ਕੋਲ ਜੇ ਪੰਜਾਬ ਦੀ ਸਭ ਤੋਂ ਰਿਚ ਲਾਇਬ੍ਰੇਰੀ ਹੋ ਸਕਦੀ ਹੈ, ਇਹਦਾ ਮਤਲਬ ਕਿ ਮਾਝੇ ਕੋਲ ਹਜੇ ਵੀ ਬਹੁਤ ਕਿਤਾਬਾਂ ਹੈਗੀਆਂ।
ਜੀ।
ਵਰਿਆਮ ਸਿੰਘ ਸੰਧੂ ਹੈਗੇ ਸਾਡੇ ਕੋਲ, ਏਡੇ ਵੱਡੇ ਕਹਾਣੀਕਾਰ, ਸਾਡੇ ਸੁਰ ਸਿੰਘ ਲੱਗ ਆਉਂਦੇ ਆ, ਉਹਨਾਂ ਨੇ ਇੰਨੀਆਂ ਵੱਡੀਆਂ ਵੱਡੀਆਂ ਕਹਾਣੀਆਂ ਲਿਖੀਆਂ।
ਹੂੰ ਜੀ।
ਇਹਦਾ ਮਤਲਬ ਸਾਡੇ ਕੋਲ ਸਾਹਿਤ ਵੀ ਹੈਗਾ, ਸਾਹਿਤਕਾਰ ਵੀ ਹੈਗੇ ਆ। ਨਾਨਕ ਸਿੰਘ ਸਾਡੇ ਕੋਲ ਹੈਗਾ ਆ, ਨਾਨਕ ਸਿੰਘ ਦੀਆਂ ਕਿਤਾਬਾਂ, ਉਹਨਾਂ ਨੇ ਇੰਨੇ ਨਾਵਲ ਲਿਖੇ ਆ, ਉਹਨਾਂ ਨੂੰ ਪੜ੍ਹ ਰਹੇ ਆ।
ਜੀ।
ਤੁਸੀਂ ਯੂਨੀਵਰਸਿਟੀ ਜਾਓਗੇ ਜਾਂ ਖਾਲਸਾ ਕਾਲਜ ਜਾਓਗੇ ਤੇ 10 ਪਿੱਛੋਂ 5 ਜਾਂ 6 ਦੇ ਹੱਥ ਵਿੱਚ ਕਿਤਾਬ ਹੋਏਗੀ।
ਹੂੰ ਜੀ।
ਟੁੱਟੇ ਨਹੀਂ ਆ, ਜੁੜਨ ਦਿੱਤਾ ਨਹੀਂ ਜਾ ਰਿਹਾ।
ਜੁੜ ਨਹੀਂ ਦਿੱਤਾ ਜਾ ਰਿਹਾ।
ਪੰਜਾਬੀ ਵਿੱਚ ਤੁਸੀਂ ਚਲੋ ਇੱਕ ਤੁਹਾਨੂੰ ਮੈਂ ਵੀ ਗੱਲ ਦੱਸਦਾ ਕਿ ਪੰਜਾਬ ਸਾਡੇ ਇਲਾਕੇ ਦੀ ਤਰਾਸਦੀ ਆ ਜਾਂ ਸਾਰੇ ਪੰਜਾਬ ਦੀ ਤਰਾਸਦੀ ਆ ਕਿ ਅਸੀਂ ਬੁੱਕ ਸਟਾਲ ਲਾਇਆ, ਮੈਂ ਕੁਦਰਤੀ ਉਦੋਂ ਉਹ ਬੁੱਕ ਸਟਾਲ ਦੇ ਉੱਤੇ ਮੌਜੂਦ ਹਾਂ।
ਹੂੰ ਜੀ। ਹੂੰ
ਪੇਰੈਂਟਸ ਆਏ ਆ ਕਿਸੇ ਦੇ ਨਾਲ, ਉਹਦੇ ਪਰਿਵਾਰ ਦੇ, ਮਤਲਬ ਮੰਮੀ ਆਏ ਆ ਜਾਂ ਪਾਪਾ ਆਏ ਆ, ਪਾਪਾ ਲਾਗੇ ਖਲੋਤੇ ਆ ਤੇ ਲੜਕੀ ਕਹਿ ਰਹੀ ਹੈ ਕਿ ਮੈਂ ਆਹ ਕਿਤਾਬ ਲੈਣੀ ਆ।
ਜੀ।
ਕਿਤਾਬ ਉੱਥੇ ਸ਼ਾਇਦ ਹੈਗੀ ਸੀ ਯਾਰ ਮੁਹੱਬਤ ਹੋ ਜਾਣੀ ਹੈ, ਤੇ ਉਹ ਕਹਿੰਦੀ ਮੈਂ ਕਿਤਾਬ ਇਹ ਲੈਣੀ ਆ, ਨਾਮ ਟਾਈਟਲ ਸੋਹਣਾ ਲੱਗਾ, ਯਾਰ ਮੁਹੱਬਤ ਹੋ ਜਾਣੀ ਹੈ।
ਹੂੰ
ਨਹੀਂ ਨਹੀਂ ਬੱਚੇ, ਇੰਗਲਿਸ਼ ਕੀ ਕੋਈ ਕਿਤਾਬ ਹੈ ਉਹ ਲੋ।
ਹੂੰ
ਅਸੀਂ ਕਿਹਾ ਨਹੀਂ ਮੈਮ, ਅਸੀਂ ਪੰਜਾਬੀ ਨੂੰ ਪ੍ਰਮੋਟ ਕਰਦੇ ਹਾਂ, ਸਾਡੇ ਤੋਂ ਇੰਗਲਿਸ਼ ਦੀ ਕਿਤਾਬ ਨਹੀਂ ਹੈਗੀ।
ਜੀ।
ਤੇ ਉਹ ਕਿਤਾਬ ਇੱਦਾਂ ਰੱਖ ਕੇ ਚਲ ਗਏ। ਮਤਲਬ ਕਿ ਸਾਡੇ ਲੋਕ ਪਤਾ ਨਹੀਂ ਇੰਗਲਿਸ਼ ਲਿਟਰੇਚਰ, ਮੈਂ ਨਹੀਂ ਕਹਿੰਦਾ ਕਿ ਇੰਗਲਿਸ਼ ਲਿਟਰੇਚਰ ਮਾੜਾ ਆ, ਲਿਟਰੇਚਰ ਸਾਰੇ ਵਧੀਆ, ਪਰ ਉਹ
ਲਿਟਰੇਚਰ ਤਾਂ ਲਿਟਰੇਚਰ ਹੈ ਨਾ। ਹਾਂ, ਮਸਲਾ ਇਹ ਹੈ ਕਿ ਜਿਹੜੀ ਤੁਹਾਡੀ ਭਾਸ਼ਾ ਉਹ 'ਚ ਜੇ ਤੁਹਾਨੂੰ ਸੌਖਿਆ ਸਮਝ ਲੱਗ ਜਾਂਦੀ ਹੈ।
ਹਾਂ ਹਾਂਜੀ
ਹਾਲੇ ਰਸ਼ੀਅਨ ਲਿਟਰੇਚਰ ਕਿੰਨਾ ਆਪਣੇ ਇੱਧਰ ਅਨੁਵਾਦ ਹੋ ਕੇ ਆਇਆ ਹੈਗਾ।
ਹਾਂਜੀ, ਸਾਡੇ ਇਲਾਕੇ ਨੂੰ ਵਿਖਾਵਾ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਵਿਖਾਵੇ ਦੀ ਜਿਹੜੀ ਚੀਜ਼ ਹੈ ਨਾ, ਲਾਲਸਾ
ਉਹ ਕਈਆਂ ਨੂੰ ਇਹ ਵੀ ਆਦਤ ਹੁੰਦੀ ਹੈ ਵੈਸੇ ਹੀ ਹੱਥ 'ਚ ਫੜਨੀ ਹੁੰਦੀ ਕਿਤਾਬ।
ਵੈਸੇ ਪੜ੍ਹਨੀ ਹੈ ਨਾ।
ਹਾਂ
ਪੰਜਾਬੀ ਦੀ ਤੁਹਾਡੇ ਕੋਲ ਕਿਤਾਬ ਹੱਥ 'ਚ ਫੜੀ ਆ, ਵੈਸੇ ਫੜੀ ਆ, ਤੁਸੀਂ ਕੁਝ ਨਾ ਕੁਝ ਪੜ੍ਹ ਲਓਗੇ, ਤੁਹਾਡੀ ਆਪਣੀ ਭਾਸ਼ਾ ਆ।
ਹਾਂ,
ਇੰਗਲਿਸ਼ ਦੀ ਪੜ੍ਹੀ ਆ ਤੁਸੀਂ, ਕੋਈ ਹੋਰ ਲੈਂਗੁਏਜ ਦੀ ਫੜੀ ਆ ਕਿਤਾਬ ਹੱਥ ਦੇ ਵਿੱਚ, ਮੰਨ ਲਓ ਤੁਸੀਂ ਇੰਗਲਿਸ਼ ਦੀ ਵਿਖਾਵੇ ਲਈ ਫੜ ਕੇ ਲੈ ਆਏ, ਰਾਹ 'ਚ ਖੋਲ੍ਹ ਕੇ ਪੜ੍ਹੋਗੇ ਤੁਹਾਨੂੰ ਕੋਈ ਸਮਝ ਨਹੀਂ ਆਈ।
ਪੜ੍ਹੀ ਹੈ। ਹਾਂ ਹੂੰ। ਇਹ ਹੁੰਦਾ ਤੁਹਾਨੂੰ ਲੱਗਦਾ ਜਿਵੇਂ ਮੇਲੇ ਲੱਗਦੇ ਆ, ਤੁਸੀਂ ਅੰਮ੍ਰਿਤਸਰ ਦੇ ਵਿੱਚ ਵੀ ਕਰਾਉਂਦੇ ਹੋ, ਪਟਿਆਲਾ ਯੂਨੀਵਰਸਿਟੀ ਵੀ ਕਰਦੇ ਆ, ਚੰਡੀਗੜ੍ਹ ਵੀ ਹੁੰਦਾ ਹੈਗਾ, ਕਿਤਾਬਾਂ ਪੜ੍ਹਨ ਲਈ ਖਰੀਦੀਆਂ ਜਾ ਰਹੀਆਂ ਕਿ ਰੈਕਾਂ 'ਚ ਸਜਾਉਣ ਲਈ?
ਹਾਂਜੀ, ਜ਼ਿਆਦਾਤਰ ਮੈਨੂੰ ਲੱਗਦਾ ਕਿ ਜੇ ਰੈਕਾਂ 'ਚ ਸਜਾਉਣ ਲਈ ਵੀ ਰਹਿ ਰਹੇ ਆ ਨਾ, ਰੱਖ ਰਹੇ ਆ, ਉਹਦਾ ਵੀ ਫਾਇਦਾ ਆ।
ਤਾਂ ਵੀ ਪੜ੍ਹੀ ਜਾਊਗੀ।
ਫਾਇਦਾ ਕਿਵੇਂ? ਮੈਂ ਜਦੋਂ ਯੂਨੀਵਰਸਿਟੀ ਆਇਆ, ਮੈਂ ਪਹਿਲਾਂ ਕਿਤਾਬਾਂ ਨਾਲ ਮੇਰਾ ਬਹੁਤਾ ਲਿੰਕ ਨਹੀਂ ਹੁੰਦਾ। ਇੱਕ ਦੋ ਕਿਤਾਬਾਂ ਮੈਂ ਪੜ੍ਹੀਆਂ ਸੀ, ਰਾਣੀ ਤੱਤ ਜਾਂ ਪਵਿੱਤਰ ਪਾਪੀ।
ਜੀ ਜੀ
ਯੂਨੀਵਰਸਿਟੀ ਆ ਕੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਆ ਕੇ ਮੈਂ ਜਦੋਂ ਆਪਣੇ ਵਿਦਵਾਨ ਸੱਜਣ ਡਾਕਟਰ ਦਰਿਆ ਹੋਣੀ, ਡਾਕਟਰ ਮਨਜਿੰਦਰ ਹੋਣੀ, ਇਹਨਾਂ ਦੇ ਲੈਕਚਰ ਸੁਣੇ, ਤੇ ਉਹ ਲੈਕਚਰ ਸੁਣਨ ਤੋਂ ਬਾਅਦ ਮੈਨੂੰ ਲੱਗਾ ਕਿਤਾਬਾਂ ਨਾਲ ਕਿਤੇ ਨਾ ਕਿਤੇ ਜੁੜਨਾ ਚਾਹੀਦਾ।
ਜੀ। ਹੂੰ
ਕਿਤਾਬਾਂ ਨਾਲ ਜਦੋਂ ਮੈਂ ਜੁੜਿਆ, ਫਿਰ ਮੈਨੂੰ ਪਤਾ ਲੱਗਾ ਕਿ ਇਸ ਇਸ ਤਰੀਕੇ ਨਾਲ ਲਿਟਰੇਚਰ ਜਿਹੜਾ ਵਾ ਉਹ ਇਕੱਠਾ ਕਰਨਾ ਆ, ਪੜ੍ਹਨਾ ਨਹੀਂ ਆ।
ਜੀ।
ਕਿ ਜਿਹੜੀ ਕਿਤਾਬ ਮੈਨੂੰ ਐਂ ਲੱਗਦਾ ਹੁੰਦਾ ਕਿ ਆਹ ਕਿਤਾਬ ਜੇ ਇੱਥੇ ਪਈ ਆ ਨਾ, ਬਸ ਅੱਜ ਹੀ ਪਈ ਆ, ਕੱਲ੍ਹ ਨੂੰ ਨਹੀਂ ਹੋਣੀ ਇੱਥੇ, ਵਿਕ ਜਾਣੀ ਕਿਸੇ ਤਰੀਕੇ ਨਾਲ।
ਹੂੰ
ਮੈਂ ਕਿਤਾਬਾਂ ਲੈ ਲੈ ਕੇ ਰੱਖ ਲੈਣੀਆਂ। ਪਟਿਆਲੇ ਇੱਕ ਵਾਰ ਮੈਂ ਪੇਪਰ ਦੇਣ ਗਿਆ ਪਟਿਆਲੇ, ਉੱਥੇ ਮੈਨੂੰ ਕਿਸੇ ਨੇ ਦੱਸਿਆ ਕਿ ਇੱਥੇ ਭਾਸ਼ਾ ਵਿਭਾਗ ਹੈ। ਮੈਨੂੰ ਪਹਿਲੀ ਵਾਰ ਉੱਥੇ ਪਤਾ ਲੱਗਾ ਉੱਥੇ ਭਾਸ਼ਾ ਵਿਭਾਗ ਹੈਗਾ।
ਜੀ।
ਭਾਸ਼ਾ ਵਿਭਾਗ ਹੈ ਤੇ ਉੱਥੇ ਉਹਨਾਂ ਨੇ ਕੋਈ ਐਗਜ਼ੀਬਿਸ਼ਨ ਲੱਗੀ ਹੋਈ ਸੀ, ਪੁਰਾਣੀਆਂ ਕਿਤਾਬਾਂ ਜਿਹੜੀਆਂ ਸੀ ਉਹਨਾਂ ਕੱਢ ਕੇ ਰੱਖੀਆਂ ਸੀ, ਇੱਕ ਇੱਕ ਪੈਸੇ ਦੀ, ਦੋ ਦੋ ਪੈਸੇ ਦੀ ਕਿਤਾਬ ਸੀ, ਕੋਈ 5 ਪੈਸੇ 1 ਰੁਪਏ ਦੀ ਕਿਤਾਬ।
ਹਾਂ ਬਿਲਕੁਲ। ਹੂੰ।
ਮੈਂ ਉੱਥੇ ਲਾਲਚ ਵਾਜ ਮੈਨੂੰ ਲਾਲਚ ਹੀ ਬੜਾ ਆ ਗਿਆ।
ਹੈਰਾਨ ਹੁੰਦਾ ਬੰਦਾ ਜਾ ਕੇ ਉੱਥੇ ਕਈ ਵਾਰੀ ਤਾਂ।
ਰੁਪਈਆ ਮੈਂ 1000 ਮੇਰੇ ਕੋਲ, ਤੇ ਮੈਂ 600-700 ਦੀਆਂ ਕਿਤਾਬਾਂ ਲੈ ਲਈਆਂ।
ਹਾਂ
ਤੁਸੀਂ ਆਪੇ ਹਿਸਾਬ ਲਾ ਲਓ ਕਿ ਜਦੋਂ ਇੱਕ ਇੱਕ ਪੈਸੇ ਦੀ, 5 ਪੈਸੇ ਦੀਆਂ ਕਿਤਾਬਾਂ, 600-700 ਦੀਆਂ ਕਿਤਾਬਾਂ ਕਿੰਨੀਆਂ ਆ ਗਈਆਂ ਹੋਣਗੀਆਂ।
ਹਾਂ,
ਇੰਨੀਆਂ ਕਿਤਾਬਾਂ ਆ ਗਈਆਂ ਕਿ ਮੇਰੇ ਕੋਲੋਂ ਬੈਗ ਜਿਹੜਾ ਉਹ ਵੀ ਭਰ ਗਿਆ, ਕਿੱਟ ਵੀ ਭਰ ਗਈ, ਐਂ ਸਾਈਡ ਦੇ ਉੱਤੇ ਐਰੋ ਕਰਕੇ ਉਹ ਰੱਸੀਆਂ ਨਾਲ ਬੱਧੀਆਂ।
ਚੱਕਿਆ ਨਾ ਜਾਵੇ। ਤੇ ਘਰਦਿਆਂ ਨੇ ਨੀ ਕਿਹਾ ਵੀ ਆਹ ਕੀ ਚੱਕ ਲਿਆ,
ਘਰ ਦੇ ਤਾਂ ਕਹਿੰਦੇ ਹੀ ਆ, ਪਰ ਉੱਥੋਂ ਮੈਂ ਲੈ ਕੇ ਆਇਆ। ਮੈਂ ਇੱਕ ਨਾ ਇੱਕ ਜਿਵੇਂ ਜਲੂਸ ਆ ਰਿਹਾ ਹੋਵੇ ਨਾ, ਕੋਈ ਵੇਖ ਰਿਹਾ ਨਾ, ਮੈਨੂੰ ਲੋਕ ਇਦਾਂ ਵੇਖ ਰਹੇ ਸੀ ਕਿ ਕਿੱਦਾਂ ਦਾ ਬੰਦਾ ਹੈ ਨਾ, ਇੰਨੀਆਂ ਕਿਤਾਬਾਂ ਚੱਕੀ ਜਾਂਦਾ।
ਇਹ ਕਿਉਂ ਇੰਨਾ ਕਿਤਾਬਾਂ ਚੱਕੀ ਜਾਂਦਾ।
ਤੇ ਮੈਨੂੰ ਇਹ ਵੀ ਪਤਾ ਸੀ ਕਿ ਮੇਰੇ ਤੋਂ ਪੜ੍ਹੀਆਂ ਵੀ ਨਹੀਂ ਜਾਣੀਆਂ ਇੰਨੀਆਂ।
ਹਾਂ
ਜੇ ਮੰਨ ਲਓ ਉਨੀਆਂ ਕਿਤਾਬਾਂ ਮੈਂ ਉੱਥੋਂ ਲੈ ਕੇ ਆਇਆ ਮੈਂ, ਤੇ ਉਹ ਪੜ੍ਹਨ ਦੇ ਲਈ ਸਮਾਂ ਚਾਹੀਦਾ, ਤੇ ਜ਼ਿੰਦਗੀ ਦੀ ਭੱਜ ਨੱਸ ਵਿੱਚ ਓਨਾ ਸਮਾਂ ਨਹੀਂ ਹੈਗਾ।
ਹੂੰ ਹੂੰ
ਮੈਂ ਆ ਕੇ ਆਪਣੇ ਕੱਪੜੇ ਕੱਢੇ ਬਾਹਰ, ਉਹਨੂੰ ਕਿਤਾਬਾਂ ਨੂੰ ਧੁੱਪ ਲਵਾਈ, ਅਲਮਾਰੀ 'ਚ ਰੱਖਤੀਆਂ।
ਹੂੰ
ਬਸ ਘਰਦਿਆਂ ਵੀ ਕਿਹਾ ਕਿ ਪੜ੍ਹ ਵੀ ਲਿਆ ਕਰ, ਲੈ ਆਉਣਾ ਆ, ਪੜ੍ਹਦਾ ਤੇ ਤੂੰ ਹੈ ਨਹੀਂ ਆ।
ਹਾਂ,
ਤੇ ਮੈਂ ਕਹਿਣਾ ਮੈਂ ਪੜ੍ਹਦਾ ਆ, ਮੈਨੂੰ ਮਤਲਬ ਪੜ੍ਹਦਾ ਮੈਂ ਘੱਟ ਹੀ ਐਵੇਂ ਕਵਾਂਗੇ ਬੜਾ ਪੜ੍ਹਦਾ।
ਦੇਖਣ 'ਚ ਵੀ ਸੋਹਣੀਆਂ ਲੱਗਦੀਆਂ ਤੁਹਾਨੂੰ। ਤੁਹਾਨੂੰ ਉਹ ਵੀ ਉਹ ਤੁਹਾਡੇ ਤੇ ਅਸਰ ਕਰਦੀ ਹੈ ਗੱਲ।
ਵੇਖਣ 'ਚ ਮੈਨੂੰ ਵੇਖਣੀਆਂ ਚੰਗੀਆਂ ਲੱਗਦੀਆਂ।
ਮੇਰੇ ਨਾਲ ਆਪ ਵਾਪਰੀ ਹੋਈ ਹੈ। ਮੇਰੇ ਘਰ ਵੀ ਬਹੁਤ ਵੱਡੀ ਲਾਇਬ੍ਰੇਰੀ ਹੈ।
ਹਾਂਜੀ
ਉਸ ਲਾਇਬ੍ਰੇਰੀ ਨੂੰ ਬਣਾਉਣ ਪਿੱਛੇ ਮੇਰਾ ਇੱਕ ਦੋਸਤ ਹੈ, ਸੁਖਪਾਲ ਵੀਰ ਨਾਂ ਦਾ ਸੀ, ਉਹਦਾ ਨਾਮ ਮੇਰਾ ਪੱਤਰ ਵਿਹਾਰ ਜਾਂ ਚਿੱਠੀ ਕਲਮੀ ਮਿੱਤਰ ਕਹਿੰਦੇ ਹੁੰਦੇ ਸੀ, ਉਹ ਚੱਲਦਾ ਹੁੰਦਾ ਸੀ।
ਹਾਂਜੀ ਹਾਂਜੀ ਹਾਂਜੀ
ਮੈਂ ਜਦੋਂ ਉਹਦੇ ਘਰ ਪਹਿਲੀ ਵਾਰ ਗਿਆ ਨਾ, ਜਦੋਂ ਪਹਿਲੀ ਵਾਰ ਉਹਨੂੰ ਮਿਲਣ ਗਿਆ, ਕਿਉਂਕਿ ਚਿੱਠੀ ਪੱਤਰ ਤਾਂ ਲਿਖਦਾ ਸੀ, ਜਦੋਂ ਮਿਲਣ ਗਿਆ ਤਾਂ ਉਹਨੇ ਐਂ ਅਲਮਾਰੀ ਖੋਲੀ ਤੇ ਅਲਮਾਰੀ 'ਚ ਕਿਤਾਬਾਂ ਹੀ ਕਿਤਾਬਾਂ।
ਹਾਂਜੀ ਹਾਂਜੀ, ਤੇ ਉਹ ਕਿਤਾਬ
ਉਹ ਮੇਰੇ ਤੇ ਇੰਨਾ ਅਸਰ ਕੀਤਾ ਉਸ ਗੱਲ ਨੇ, ਤੇ ਮੈਂ ਸੋਚਿਆ ਮੈਂ ਜ਼ਿੰਦਗੀ 'ਚ ਆਪਦੇ ਘਰ ਲਾਇਬ੍ਰੇਰੀ ਬਣਾਉਂਗਾ। ਮੇਰੇ ਘਰ ਦੋ ਲਾਇਬ੍ਰੇਰੀਆਂ ਨੇ, ਪਿੰਡ ਤੇ ਇੱਕ ਮੇਰੇ ਸ਼ਹਿਰ ਉੱਥੇ।
ਲਾਇਬ੍ਰੇਰੀ ਬਣੀ। ਇਹੋ ਚੀਜ਼ ਵੇਖ ਕੇ ਮੈਂ ਸੋਚੀ ਕਿ ਮੇਰੇ ਕੋਲ, ਮੈਨੂੰ ਤਾਂ ਕਹਿੰਦਾ ਜਦੋਂ ਕੋਈ ਇੰਟਰਵਿਊ ਹੁੰਦੀ ਸੀ ਕਿਤੇ ਵੀ, ਕਿਤਾਬਾਂ ਐਂ ਕਰਕੇ ਮਗਰ ਲੱਗੀਆਂ ਨੇ, ਤਾਂ ਮੈਨੂੰ ਕਹਿਣਾ ਕਿ ਯਾਰ ਕਿੱਡੇ ਵਧੀਆ ਲੋਕ ਨੇ ਜਿਹੜੇ ਕਿਤਾਬਾਂ ਦੇ ਨਾਲ ਰਹਿੰਦੇ ਆ।
ਹਾਂ
ਆਪਣੇ ਵੱਲੋਂ ਇਹ ਇੱਛਾ ਜਾਗਰਤ ਹੋਣੀ ਕਿ ਮੇਰੇ ਕੋਲ ਵੀ ਕਿਤੇ ਇਹ ਕਿਤਾਬਾਂ ਹੋਣਗੀਆਂ, ਇੱਛਾ ਹੋਈ ਕਿ ਮੇਰੇ ਕੋਲ ਵੀ ਕਿਤੇ ਆਪਣੀ ਲਾਇਬ੍ਰੇਰੀ ਹੋਏਗੀ।
ਜੀ। ਹੂੰ
ਕਿਤਾਬਾਂ ਕਿਤੇ ਚਲੋ ਹੌਲੀ ਹੌਲੀ ਕਿਤਾਬਾਂ ਆਉਣ ਲੱਗ ਪਈਆਂ। ਕਿਤਾਬਾਂ ਫਿਰ ਪੜ੍ਹਨ ਦਾ ਵੀ ਚਸਕਾ ਯੂਨੀਵਰਸਿਟੀ ਆ ਕੇ, ਮਤਲਬ ਕਿ ਹੌਲੀ ਹੌਲੀ ਜਦੋਂ ਇੱਥੇ ਕਿਤਾਬ ਪੜ੍ਹਿਆ ਕਰਨੀ, ਲੋਕਾਂ ਕਹਿੰਦੇ ਇੰਨੀਆਂ ਕਿਤਾਬਾਂ ਲਈਆਂ, ਪੜ੍ਹੀ ਹੈ ਕੋਈ?
ਹੂੰ ਹੂੰ
ਸ਼ਰਮੋ ਸ਼ਰਮੀ ਪੜ੍ਹਨੀਆਂ ਸ਼ੁਰੂ ਕਰਤੀਆਂ। ਸ਼ਰਮੋ ਸ਼ਰਮੀ ਪੜ੍ਹਨੀ ਸ਼ੁਰੂ ਕੀਤੀ ਕਿਤਾਬ, ਕਿ ਜੇ ਕਿਸੇ ਨੇ ਕਹਿਣਾ ਕਿ ਚਿੱਟਾ ਲਹੂ ਆ ਕਿਤਾਬ ਕਿਵੇਂ ਦੀ ਆ, ਪੜ੍ਹ ਕੇ ਉਹਨੂੰ ਦੱਸਣਾ ਕਿ ਚਿੱਟਾ ਲਹੂ ਇੱਦਾਂ ਦੀ ਕਿਤਾਬ, ਉਹਨੇ ਖੁਸ਼ ਹੋ ਜਾਣਾ, ਵਾਕਿਆ ਮੁੰਡਾ ਪਾਠਕ ਆ, ਪੜ੍ਹਦਾ ਆ।
ਜੀ। ਵੀ ਐਂ ਆ ਪੜ੍ਹਦਾ ਹੈਗਾ। ਨਾਲ ਨਾਲ ਸ਼ਾਇਰੀ ਵੀ ਥੋੜ੍ਹੀ ਸੁਣਾ ਦਈਏ, ਗੱਲਾਂ ਵੀ ਚੱਲਦੀਆਂ ਰਹਿਣਗੀਆਂ, ਥੋੜ੍ਹੀ ਥੋੜ੍ਹੀ ਸ਼ਾਇਰੀ ਵੀ ਹੁੰਦੀ ਰਹੇ।
ਤੇ
ਕੋਈ ਸ਼ੇਰ ਤੁਹਾਡੇ ਬੜੇ ਕਮਾਲ ਦੇ ਨੇ, ਤੇਲ ਵਾਲਾ ਜ਼ਰੂਰ ਸ਼ੇਰ ਸੁਣਾਇਓ ਮੈਨੂੰ, ਉਹ ਬੜਾ ਕਮਾਲ ਲੱਗਦਾ।
ਉਹ ਤੁਹਾਨੂੰ ਜਿਵੇਂ ਕਹਿੰਦੇ ਕਿ ਇੱਕ ਕਵਿਤਾ ਹੈ ਕਿ ਜੇ ਗੱਲ ਰਾਜ਼ ਦੀ ਰਾਜ਼ ਰਹੇ ਤਾਂ ਚੰਗਾ ਏ, ਤੇਰੀ ਮੇਰੀ ਲਾਜ ਰਹੇ ਤਾਂ ਚੰਗਾ ਏ।
ਹਾਂ ਹਾਂ ਚੰਗਾ ਏ।
ਜੇ ਗੱਲ ਰਾਜ਼ ਦੀ ਰਾਜ਼ ਰਹੇ ਤਾਂ ਚੰਗਾ ਏ, ਤੇਰੀ ਮੇਰੀ ਲਾਜ ਰਹੇ ਤਾਂ ਚੰਗਾ ਏ। ਦਿਲ ਮੇਰੇ ਨੂੰ ਧੜਕਣ ਜਾਰੀ ਰੱਖਣ ਲਈ ਸੁਣਦੀ ਇੱਕ ਆਵਾਜ਼ ਰਹੇ ਤਾਂ ਚੰਗਾ ਏ।
ਹਾਂ ਕਿਆ ਬਾਤ, ਕਿਆ ਬਾਤ।
ਇਸ਼ਕ ਦੇ ਅੰਦਰ ਇਸ਼ਕ ਨਿਭਾਉਣ ਵਾਲਿਆਂ ਨੂੰ ਲੱਗੀਆਂ ਦਾ ਲਿਹਾਜ਼ ਰਹੇ ਤਾਂ ਚੰਗਾ ਏ।
ਹਾਂ ਚੰਗਾ ਏ।
ਉਹਦੀ ਮੇਰੀ ਸਾਂਝ ਸਲਾਮਤ ਰੱਖਣ ਲਈ ਸੁਰ ਸਾਂਝਾਂ ਦਾ ਸਾਜ਼ ਰਹੇ ਤਾਂ ਚੰਗਾ ਏ।
ਹੂੰ ਚੰਗਾ ਏ
ਤੇ ਅਰਜ਼ ਕਰਾਂ ਮੈਂ ਹਰ ਵੇਲੇ ਉਸ ਹਸਤੀ ਨੂੰ, ਮੇਰੇ ਉੱਤੇ ਨਾਜ਼ ਰਹੇ ਤਾਂ ਚੰਗਾ ਏ, ਮੇਰੇ ਉੱਤੇ ਨਾਜ਼ ਰਹੇ ਤਾਂ ਚੰਗਾ ਏ।
ਜੀ। ਕਿਆ ਬਾਤ ਹੈ। ਇਸ ਖਿੱਤੇ ਨੂੰ ਜਿਵੇਂ ਤੁਸੀਂ ਮਾਝਾ ਹੈਗਾ, ਮਾਲਵੇ 'ਚ ਵੀ ਤੁਸੀਂ ਜਾਂਦੇ ਹੋ, ਕਿਤਾਬ ਮੇਲਿਆਂ ਤੇ ਜਦੋਂ ਜਾਂਦੇ ਹੋ, ਦੁਆਬੇ 'ਚ ਵੀ ਜਾਂਦੇ ਹੋ, ਇਹਨਾਂ ਨੂੰ ਕਿਵੇਂ ਦੇਖਦੇ ਹੋ, ਬੋਲੀ ਨੂੰ ਦੇਖਦੇ ਹੋ ਜਾਂ ਕਿਵੇਂ ਤੁਹਾਨੂੰ ਲੱਗਦਾ ਹੈਗਾ?
ਹਾਂਜੀ, ਇਹਦੇ
ਉਧਰਲੇ ਸ਼ਾਇਰਾਂ ਨੂੰ ਵੀ ਤੁਸੀਂ ਨਵੇਂ ਮੁੰਡੇ ਨੌਜਵਾਨ ਸ਼ਾਇਰਾਂ ਨੂੰ ਮਿਲਦੇ ਹੋਵੋਗੇ।
ਤੁਸੀਂ ਇਹ ਚਲੋ ਮੈਂ ਗੱਲ ਵੈਸੇ ਮੈਨੂੰ ਲੱਗਦਾ ਕਿ ਕਰ ਦੇਣੀ ਚਾਹੀਦੀ ਹੈ, ਕਿਉਂ ਮਨ ਦੇ ਵਿੱਚ ਗੱਲ ਰੱਖਣੀ ਨਹੀਂ ਚਾਹੀਦੀ।
ਹੂੰ
ਅਸੀਂ ਮਾਲਵੇ ਦੇ ਸਾਹਿਤ ਨੂੰ ਇੰਨਾ ਕੁ ਐਪਰੀਸ਼ੀਏਟ ਕਰਦੇ ਹਾਂ ਨਾ, ਬੋਲੀ ਨੂੰ ਪੂਰੀ ਨੂੰ।
ਬੋਲੀ ਨੂੰ ਪੂਰੀ ਨੂੰ। ਹਾਂ
ਕੋਈ ਬੰਦਾ ਬੱਸ ਦੇ ਵਿੱਚ ਮਾਲਵੇ ਵਾਲੇ ਬੰਦੇ ਚੱਲ ਜੀ, ਅਸੀਂ ਉਹ ਬੋਲਦੇ ਨਾ ਅਗਾਂਹ ਨੂੰ ਅਸੀਂ ਐ ਸਾਨੂੰ, ਹਾਂ ਹਾਂ, ਸਾਨੂੰ ਐਂ ਲੱਗਦਾ ਯਾਰ ਕਿੱਡੇ ਮਿੱਠੇ ਸੁਭਾਅ ਵਾਲੇ ਲੋਕ ਆ।
ਹਾਂ ਗਾਂਹ ਹੋ ਜਾ ਬਾਈ, ਗਾਂਹ ਹੋ ਜਾ। ਸਾਨੂੰ ਤਾਂ ਇਹ ਕਹਿੰਦੇ ਵੀ ਤੁਸੀਂ ਐਂ ਬੋਲਦੇ ਜਿਵੇਂ ਲੜਦੇ ਹੁੰਦੇ ਹੋ।
<laughs> ਨਹੀਂ ਮਾਲਵੇ ਵਾਲੇ ਨਾ ਕਿ ਨਹੀਂ ਨਹੀਂ, ਮੈਨੂੰ ਬਹੁਤ ਵਧੀਆ ਬੋਲੀ ਲੱਗਦੀ ਆ ਜੀ, ਕਿਉਂਕਿ ਮੇਰੇ ਜਿਹੜੇ ਦਾਦੀ ਜੀ ਨਹੀਂ ਆ ਉਹ ਆਪਣੇ ਇੱਥੋਂ ਮੋਗੇ ਲਾਗੋਂ, ਇੱਥੇ ਆਪਣਾ ਹੈ ਆ ਪਿੰਡ ਦੌਲੇ ਵਾਲ, ਉੱਥੋਂ ਦੇ ਨੇ, ਤੇ ਮੈਂ ਉੱਥੇ ਗਿਆ ਵੀ ਆ, ਮੈਨੂੰ ਭਾਸ਼ਾ ਬੜੀ ਸੋਹਣੀ ਲੱਗਦੀ ਉਹਨਾਂ ਦੀ ਬੋਲਣੀ।
ਹਾਂ ਜੀ।
ਹੁਣ ਮਸਲਾ ਇਹ ਆਉਂਦਾ ਆ ਕਿਤੇ ਨਾ ਕਿਤੇ ਮਾਲਵੇ ਦੇ ਜਿਹੜੇ ਸਾਹਿਤਕਾਰ ਆ ਜਾਂ ਮਾਲਵੇ ਦੇ ਜਿੰਨੇ ਵੀ ਸਾਹਿਤਕ ਹਲਕੇ ਆ, ਉਹ ਮਾਝੇ ਦੇ ਲੇਖਕਾਂ ਨੂੰ ਪ੍ਰਮੋਟ ਘੱਟ ਕਰਦੇ ਆ ਅੱਜ ਦੇ ਸਮੇਂ ਵਿੱਚ।
ਕਿਉਂ?
ਜਿਵੇਂ ਨਾ ਨਾ ਹੁਣ ਵੀ ਇਹ ਜਿਵੇਂ ਮੰਨ ਲਓ ਹੁਣ ਗੱਲ ਕਰੀਏ, ਹਾਂ ਨਵੇਂ ਮੁੰਡੇ ਨਹੀਂ, ਪਰ ਨਵੇਂ ਮੁੰਡੇ ਹੀ ਨਹੀਂ ਪ੍ਰਮੋਟ ਕਰਦੇ।
ਪੁਰਾਣੇ ਪੁਰਾਣੇ ਲੇਖਕਾਂ ਦੀ ਗੱਲ ਕਰਦੇ ਹੋ, ਨਵੇਂ ਮੁੰਡੇ ਨਹੀਂ ਪ੍ਰਮੋਟ ਕਰਦੇ ਜਿਹੜੇ ਇੱਧਰਲੇ ਲੇਖਕ ਆ? ਨਹੀਂ ਸਾਂਝ ਹੀ ਨਹੀਂ ਹੈ ਤੁਹਾਡੀ ਜਾਂ ਕੋਈ?
ਹਾਂ ਜਿਵੇਂ ਇੱਧਰ ਸਾਂਝ ਹੈ, ਅਸੀਂ ਮੰਨ ਲਓ ਨਾਜ਼ ਬੁਸ਼ਰਾ ਕਰਵਾਇਆ ਸੀ ਮੁਸ਼ਾਇਰਾ, ਅਸੀਂ 10 ਕੁ ਜਾਣੇ ਇੱਥੋਂ ਦੇ ਹਾਂ, ਬਾਕੀ ਅਸੀਂ ਸਾਰੇ ਮਾਲਵੇ ਤੋਂ ਬੁਲਾਏ ਸੀ, ਕੋਈ ਦੁਆਬੇ ਤੋਂ, ਮਤਲਬ ਕਿ ਸਾਨੂੰ ਇਹ ਕਿ ਜੇ ਕੋਈ ਸ਼ਾਇਰ ਹੈ ਤੇ ਉਹ ਆਉਣਾ ਚਾਹੀਦਾ ਇੱਥੇ।
ਹਾਂ ਜੀ।
ਪਰ ਉੱਥੇ ਪਤਾ ਨਹੀਂ ਕਿ ਜਦੋਂ ਕੋਈ ਸਾਹਿਤਕ ਸਮਾਗਮ ਹੁੰਦਾ ਆ, ਆਪਣੇ ਆਲੇ ਦੁਆਲੇ ਦੇ ਲਾਗੇ ਚਾਗੇ ਦੇ ਇਕੱਤਰ ਹੋ ਜਾਂਦੇ ਆ, ਸਾਹਿਤਕ ਸਮਾਗਮ ਕਰਕੇ ਖਤਮ ਕਰ ਦਿੰਦੇ ਆ, ਤੇ ਇਹ ਵੀ ਨਹੀਂ ਕਿਤੇ ਜ਼ਿਕਰ ਹੁੰਦਾ ਕਿ ਮਾਝੇ ਦੇ ਵੀ ਕੋਈ ਲਿਖਾਰੀ ਬੈਠਾ ਹੈ।
ਹੂੰ
ਮਾਝੇ ਦੇ ਲਿਖਾਰੀਆਂ ਨੂੰ ਇਸ ਤਰੀਕੇ ਨਾਲ ਉੱਥੇ ਵੇਖਿਆ ਜਾਂਦਾ ਵਾ ਕਿ ਜਿਵੇਂ ਇਹਨਾਂ ਕੋਲ ਸਾਹਿਤ ਨਹੀਂ ਹੈਗਾ, ਬਸ ਐਵੇਂ ਗੱਲਾਂ ਕਰਦੇ ਆ।
ਹੂੰ
ਦੂਜਾ ਸਾਨੂੰ ਦਿੱਕਤ ਪਰੇਸ਼ਾਨੀ ਕੀ ਆਉਂਦੀ ਹੈ ਕਿ ਜਦੋਂ ਉਹਨਾਂ ਨੇ ਮਤਲਬ ਮਾਲਵੇ ਦੇ ਵਿੱਚ ਆਪਣੀ ਭਾਸ਼ਾ ਦਾ ਲਫ਼ਜ਼ ਇਸਤੇਮਾਲ ਕੀਤਾ ਹੁੰਦਾ ਹੈ ਕੋਈ, ਤੇ ਸਾਡੇ ਇੱਥੋਂ ਦੇ ਸਾਹਿਤਕਾਰ ਵੀ ਕਹਿੰਦੇ ਕਮਾਲ ਆ ਕਿ ਇਹ ਆਪਣੀ ਠੇਠ ਬੋਲੀ, ਠੀਕ ਹੈ, ਆਪਣੇ ਇਲਾਕੇ ਦੀ ਆਂਚਲਿਕਤਾ ਝਲਕਦੀ ਹੈ ਇਹਦੇ ਵਿੱਚ।
ਜੀ ਹੂੰ ਹਾਂ ਜੀ।
ਤੇ ਜੇਕਰ ਕੋਈ ਮਝੈਲ ਮਾਝੇ ਦਾ ਲੇਖਕ ਆਪਣਾ ਠੇਠ ਸ਼ਬਦ ਵਰਤ ਲਏ, ਫਿਰ ਕਹਿੰਦੇ ਆ ਵੀ ਤੁਸੀਂ ਗਲਤੀਆਂ ਕਰਦੇ ਜੇ, ਇੱਦਾਂ ਹੋਣਾ ਹੀ ਨਹੀਂ ਚਾਹੀਦਾ।
ਹਾਂ,
ਮੰਨ ਲਓ ਕਿ ਅਸੀਂ ਜਿਵੇਂ ਕੋਈ ਵੀ ਹਾਂ ਹਾਂ ਹੀ ਬੋਲਦੇ ਨਹੀਂ ਹਾਂ,
ਉਹ ਜਿਵੇਂ ਗਾਣਾ ਵੀ ਇੱਕ ਮਾਝੇ ਦੇ ਉੱਤੇ ਆਇਆ ਸੀ, ਮੈਨੂੰ ਗਾਇਕ ਦਾ ਨਾਂ ਨਹੀਂ ਚੇਤੇ, ਉਹ ਸ਼ਾਇਦ ਉਹੀ ਵੀ ਕੀ ਕਰਦੇ ਹਾਂ ਜੀ,
ਇਹ ਅਰਜਨ ਢਿੱਲੋਂ ਦਾ ਆਇਆ ਹੋਇਆ ਸੀ, ਤੁਸੀਂ ਕੀ ਕਰਦੇ ਹੋ ਤੈਨੂੰ ਯਾਦ ਕਰਨ ਡਿਆ। ਹੁਣ ਇਹ ਡਿਆਂ ਸ਼ਬਦ ਜੇ ਮੈਂ ਗਜ਼ਲ ਦੇ ਵਿੱਚ ਵਰਤ ਲਾਂ, ਗਲਤ ਹੈ, ਗਲਤ ਆ, ਤੁਸੀਂ ਭਾਸ਼ਾ ਦਾ ਸੱਤਿਆਨਾਸ਼ ਕਰਨ ਦੇ ਜੇ, ਖਤਮ ਕਰਨ ਦੇ ਜੇ ਭਾਸ਼ਾ ਨੂੰ।
ਇਹ ਕਹਿਣਗੇ ਕੀ ਕਰਤਾ। ਹਾਂ
ਸਾਡੇ ਹੁਣ ਸ਼ਬਦ ਅਸੀਂ ਬੋਲਦੇ ਹਾਂ ਫੈਸਲਾ, ਹੌਸਲਾ, ਬਿੰਦੀ ਲੱਗਦੀ ਨਹੀਂ ਹੈ, ਸ਼ਬਦ ਹੈਗਾ ਫੈਸਲਾ, ਹੌਸਲਾ।
ਹੂੰ ਹਾਂ ਹਾਂ
ਸਾਡੇ ਸ਼ਬਦ ਹੈਗਾ ਵਾ ਸੀਸਾ, ਸ਼ਬਦ ਹੈਗਾ ਸ਼ੀਸ਼ਾ, ਅਸੀਂ ਸੀਸਾ ਬੋਲਦੇ ਹਾਂ।
ਸੀਸਾ, ਹਾਂ ਹਾਂ
ਅਸੀਂ ਹੁਣ ਸ਼ਬਦ ਬੋਲਦੇ ਹਾਂ ਸੜਕ, ਤੇ ਸਾਡੇ ਮਾਝੇ 'ਚ ਬੋਲਦੇ ਹਾਂ ਸੜਕ।
ਹਾਂ,
ਹੁਣ ਹਾਂ, ਸੱਸੇ ਪਰ ਬਿੰਦੀ।
ਛੱਛੇ ਨਾਲ ਸੱਸੇ ਪਰ ਬਿੰਦੀ। ਅੱਛਾ
ਸਾਡੇ ਸਮੱਸਿਆਵਾਂ ਹੈਗੀਆਂ ਵਾ, ਸੜਕ ਨੂੰ ਅਸੀਂ ਸੜਕ ਬੋਲ ਦੇਣਾ, ਤੇ ਜੇ ਉਹੀ ਚੀਜ਼ ਬੋਲਾਂਗੇ ਸਾਨੂੰ ਇਦਾਂ ਸਾਡੇ ਮੈਨੂੰ ਪੱਕਾ ਪਤਾ ਹੈ ਕਿ ਮੈਂ ਕਿੰਨੇ ਕੁ ਸ਼ਬਦ ਜਿਹੜੇ ਆਪਣੇ ਠੇਠ ਬੋਲੇ ਹੋਣਗੇ, ਤੇ ਉਹ ਕਿਤੇ ਨਾ ਕਿਤੇ ਵਿਵਾਦ ਕਰਨ ਵਾਲਿਆਂ ਨੇ ਉਹ ਕੱਢ ਲੈਣਾ ਵਾ ਕਿ ਇਹ ਸ਼ਬਦ ਦਾ ਉਚਾਰਨ ਸਹੀ ਨਹੀਂ ਹੈਗਾ, ਪਰ ਮੇਰੇ ਅਕੋਰਡਿੰਗ ਸਹੀ ਆ, ਕਿਉਂਕਿ ਮੈਂ ਆਪਣੇ ਜਿਸ ਇਲਾਕੇ ਵਿੱਚ ਜਿਹੜੇ ਆਲੇ ਦੁਆਲੇ ਵਿੱਚ ਜੰਮਿਆ, ਜਿੱਥੇ ਮੈਂ ਪਲਿਆ, ਮੈਂ ਉਹ ਭਾਸ਼ਾ ਆਪਣੇ ਅੰਦਰੋਂ ਨਹੀਂ ਕੱਢ ਸਕਦਾ।
ਹਾਂ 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 ਜੀ, ਬਿਲਕੁਲ ਨਹੀਂ। ਬੋਲੀ ਦਾ ਤਾਂ ਵੈਸੇ ਹਰ ਥਾਂ ਦੀ, ਜਿਵੇਂ ਮਾਝੇ ਦੀ ਬੋਲੀ ਦੀ ਆਪਣੀ ਮਿਠਾਸ ਹੈ, ਤੁਸੀਂ ਸਾਡੀ ਬੋਲੀ ਨੂੰ ਕਿਹਾ ਕਿ ਮਾਲਵੇ ਦੀ ਬੋਲੀ ਦੀ ਮਿਠਾਸ ਹੈ, ਇਹ ਤਾਂ ਇਹੀ ਤਾਂ ਕਿਉਂਕਿ ਇੱਕ ਬਾਗ ਦੇ ਵਿੱਚ ਬਹੁਤ ਸਾਰੇ ਫੁੱਲ ਹੋਣਗੇ ਤਾਂ ਹੀ ਸੋਹਣਾ ਲੱਗੂਗਾ ਬਾਗ।
ਹਾਂਜੀ, ਬਹੁਤ ਸਾਰੇ, ਹਾਂ ਬਿਲਕੁਲ, ਹਾਂਜੀ
ਸਨੀ ਭਾਜੀ ਦਾ ਵੀ ਤੁਹਾਨੂੰ ਫੋਨ ਆ ਰਿਹਾ, ਮੈਂ ਉਹਨਾਂ ਬਾਰੇ ਵੀ ਗੱਲ ਕਰਨੀ ਚਾਹੁੰਦਾ ਸੀਗਾ।
ਹਾਂਜੀ
ਉਹ ਬਹੁਤ ਕਮਾਲ, ਮੈਨੂੰ ਇਹ ਲੱਗਦਾ ਜਿਵੇਂ ਤੁਹਾਡੀ ਇੱਕ ਸਾਂਝ ਹੈ ਨਾ ਸਾਰੇ ਇਸ ਏਰੀਏ ਦੇ ਸ਼ਾਇਰਾਂ ਦੀ।
ਹਾਂਜੀ ਹਾਂਜੀ।
ਸਨੀ ਬਾਈ ਦੇ ਵੀ ਚੱਕ ਲਓ ਫੋਨ, ਕੋਈ ਨਹੀਂ, ਵਿੱਚ ਵਿੱਚ ਹੀ ਗੱਲ ਚੱਲਣ ਦਿਓ, ਇੰਟਰਵਿਊ ਚੱਲਦੀ ਹੈ।
ਨਹੀਂ ਨਹੀਂ, ਉਹ ਫਿਰ ਥੋੜ੍ਹਾ ਜਿਹਾ ਨਾ,
ਤੇ ਉਹਨਾਂ ਬਾਰੇ ਵੀ ਥੋੜਾ ਦੱਸੋ, ਕਿਉਂਕਿ ਉਹਨਾਂ ਦੀਆਂ ਵੀਡੀਓ ਬਹੁਤ ਜਿਹੜੀਆਂ ਇੰਸਟਾ ਤੇ ਆਉਂਦੀਆਂ ਨੇ, ਉਹਨਾਂ ਦਾ ਵੀ ਇੱਕ ਲਹਿਜਾ ਹੈ, ਇੱਕ ਤਰੀਕਾਕਾਰ ਹੈ, ਆਪਸ ਦੇ ਵਿੱਚ ਮਿਲ ਕੇ ਸਿੱਖਦੇ ਰਹਿੰਦੇ ਹੋ?
ਹਾਂਜੀ ਹਾਂਜੀ, 100% ਅਸੀਂ ਜੁੜੇ ਹੀ ਸ਼ਾਇਦ ਇਸ ਕਰਕੇ ਸਾਂ।
ਹੂੰ
ਸੰਨੀ ਪੱਖੋਕੇ ਭਾਜੀ, ਹਰਮਨ, ਅਸੀਂ ਤਿੰਨ ਜਣੇ ਹੁੰਦੇ ਹਾਂ ਜ਼ਿਆਦਾਤਰ ਇਕੱਠੇ।
ਜੀ
ਬਾਕੀ ਕੋਈ ਵੀ ਮੁੰਡਾ, ਜਿਵੇਂ ਉਹਨੇ ਚਾਹਲ ਦੀ ਗੱਲ ਕੀਤੀ ਸੀ ਤੁਸੀਂ, ਚਾਹਲ, ਅਸੀਂ ਉਹਦੇ ਨਾਲ ਨਾਲੇ ਸੰਪਰਕ ਕਰ ਲੈਣਾ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਮੁੰਡੇ ਨੂੰ ਦੱਸਿਆ ਜਾਵੇ ਕਿ ਰਸਤਾ ਕੀ ਆ, ਕਿ ਭਟਕੇ ਨਾ ਕਿਸੇ ਗਲਤ ਹੱਥਾਂ ਵਿੱਚ ਆ ਕੇ ਆਪਣਾ ਜਿਹੜਾ ਸਾਹਿਤ ਆ ਜਾਂ ਆਪਣੀ ਜਿਹੜੀ ਰੁਚੀ ਆ ਖਤਮ ਨਾ ਕਰ ਲਏ।
ਹੂੰ ਖਤਮ ਨਾ ਕਰ ਲੈ।
ਸਾਡਾ ਇਹੀ ਮੇਨ ਪਰਪਸ ਹੁੰਦਾ ਸਾਰਿਆਂ ਦਾ। ਹੁਣ
ਕਿ ਜਿਵੇਂ ਤੁਸੀਂ ਜਿਵੇਂ ਕਿਤਾਬ ਕਰਦੇ ਹੋ ਤਾਂ ਸਨੀ ਭਾਜੀ ਜਿਵੇਂ ਉਹ ਇੱਕ ਦੂਜੇ ਨੂੰ ਦੱਸਦੇ ਹੋ ਵੀ ਆ ਇੱਥੇ ਇਹਨੂੰ ਐ ਸੈੱਟ ਕੀਤਾ ਜਾ ਸਕਦਾ ਜਾਂ ਇਹਨੂੰ ਐ ਕਰਿਆ ਜਾ ਸਕਦਾ?
ਹਾਂਜੀ ਬਿਲਕੁਲ ਬਿਲਕੁਲ, ਅਸੀਂ ਕਿਤਾਬ ਕਰਦੇ ਉਦੋਂ ਜਦੋਂ ਸਾਨੂੰ ਲੱਗ ਜਾਏ ਕਿ ਕਿਤਾਬ ਇਹ ਕਰਨ ਵਾਲੀ ਹੈ।
ਹੂੰ
ਰੋਜ਼ ਬੜੇ ਸਾਰੇ ਲੇਖਕਾਂ ਦੇ ਫੋਨ ਆਉਂਦੇ ਆ, ਸਾਨੂੰ ਜਿਹੜਾ ਲੱਗੇ ਨਾ ਕਿ ਸ਼ਾਇਰੀ ਠੀਕ ਨਹੀਂ ਹੈ, ਕਿਸੇ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਬੇਸ਼ੱਕ ਕਲਾਸਾਂ ਲਗਾ ਲਓ, ਅਸੀਂ ਤੁਹਾਨੂੰ ਸਿਖਾਉਣ ਲਈ ਤਿਆਰ ਹਾਂ, ਸੌਖੇ ਤਰੀਕੇ ਨਾਲ ਸਿਖਾਵਾਂਗੇ, ਕੋਈ ਔਖਾ ਨਹੀਂ ਹੈ ਕਿ ਜਿਹੜਾ ਐਸੀ ਕੋਈ ਗੱਲ ਕਵਾਂਗੇ ਜਦੋਂ ਤੁਸੀਂ ਅੱਕ ਕੇ ਛੱਡ ਜਾਓਗੇ, ਪਰ ਸਿੱਖ ਕੇ ਕਰੋਗੇ, ਤੁਹਾਡੇ ਅੰਦਰ ਸਾਹਿਤ ਹੈਗਾ ਆ, ਉਹਨੂੰ ਨਿਖਾਰੋਗੇ ਤੇ ਤੁਹਾਡੇ ਲਈ ਬਹੁਤ ਲਾਹੇ
ਜੀ ਹੂੰ ਬਣ ਸਕਦਾ।
ਥੋੜੀ ਜਿਹੀ ਮੋਬਾਈਲਾਂ ਬਾਰੇ ਆਪਾਂ ਗੱਲ ਕਰ ਲਈਏ।
ਹਾਂ ਫਾਇਦਾ ਹੈ।
ਮੈਂ ਇੱਕ ਸਵਾਲ ਲਾਸਟ ਦੇ ਵਿੱਚ ਲੈਣਾ ਵੀ ਮੋਬਾਈਲ ਤੇ ਕਿਤਾਬ, ਲੋਕ ਮੋਬਾਈਲ ਦੇ ਨੇੜੇ ਹੁੰਦੇ ਜਾਂਦੇ ਨੇ, ਸਕਰੀਨ ਦਾ ਦੇਖਣ ਦਾ ਟਾਈਮ ਤੁਹਾਡਾ ਜੇ ਤੁਸੀਂ ਨੋਟ ਕਰੋ, ਮੈਂ ਕਹਿੰਦਾ ਮੋਬਾਈਲ ਦੇ ਵਿੱਚ ਆਪਸ਼ਨ ਹੈਗੀ ਆ, ਹਰ ਬੰਦਾ ਜੇ ਦੇਖੇ ਤੇ ਮੈਨੂੰ ਲੱਗਦਾ ਕਿ 14 14 15 24 24 ਘੰਟੇ ਬੰਦਾ ਬੈਠਾ ਰਹਿੰਦਾ ਮੋਬਾਈਲ ਤੇ, ਨਿਕਲਦਾ ਵਿੱਚੋਂ ਕੁਝ ਨਹੀਂ ਹੈ, ਪਰ ਕਿਤਾਬ ਅਸੀਂ 5 ਮਿੰਟ ਨਹੀਂ ਪੜ੍ਹ ਸਕਦੇ।
ਹਾਂਜੀ, ਹੈਗੀ ਆ, ਬੈਠਾ ਰਹਿੰਦਾ, ਨਿਕਲਦਾ ਕੁਝ ਨਹੀਂ। ਹਾਂ, ਇਹ ਉਹ ਤੁਹਾਨੂੰ ਉਹੀ ਜਿਵੇਂ ਆਪਾਂ ਕਹੀਏ ਕਿ ਫੋਨ ਦੇ ਫਾਇਦੇ ਵੀ ਆ, ਨੁਕਸਾਨ ਵੀ ਆ। ਫਾਇਦੇ ਜੇ ਆਪਾਂ ਗਿਣੀਏ ਕਿ ਜਦੋਂ ਕੋਈ ਚੰਗੀ ਚੀਜ਼ ਆ ਜਾਂਦੀ ਹੈ। ਹੁਣ ਮੈਂ ਜੇ ਗੱਲ ਕਰਾਂ, ਮੈਂ ਫੇਸਬੁੱਕ ਦੇ ਉੱਤੇ ਇੱਕ ਕਿਤਾਬ ਵੇਖੀ ਸੀ ਪਹਿਲਾਂ, ਰਾਣੀ ਤੱਤ ਕਿਤਾਬ, ਹਰ ਫਾਰਮਰ ਕਰਕੇ ਹੈਗਾ ਆ ਮੁੰਡਾ, ਨਹੀਂ ਨਹੀਂ, ਉਹ ਡਾਇਰੈਕਟਰ ਆ ਹਰ ਫਾਰਮਰ।
ਨਹੀਂ, ਹਰਮਨਜੀਤ ਉਹਨਾਂ ਦੀ ਕਿਤਾਬ ਸੀ, ਉਹਨਾਂ ਨੇ ਲਿਖਿਆ ਹੋਣਾ ਹਰ ਫਾਰਮਰ।
ਉਹਨਾਂ ਨੇ ਜਦੋਂ ਕਿਤਾਬ ਕੀਤੀ ਤਾਂ ਹਰ ਫਾਰਮਰ ਆਪਣੇ ਫੇਸਬੁੱਕ ਪੇਜ ਦੇ ਉੱਤੇ ਬਹੁਤ ਜ਼ਿਆਦੀਆਂ ਉਹ ਪਾਉਂਦੇ ਹੁੰਦੇ ਸੀ ਵੀਡੀਓ।
ਜੀ ਜੀ ਹੂੰ
ਤੇ ਹੌਲੀ ਹੌਲੀ ਮੁੜ ਕੇ ਉਹ ਜਿਹੜੀਆਂ ਕਿਤਾਬਾਂ ਆ, ਮੈਨੂੰ ਲੱਗਾ ਕਿ ਮੇਰੀ ਕਿਤਾਬ ਵੀ ਕਿਤੇ ਜੇ ਮੈਂ ਕੀਤੀ ਤਾਂ ਇੱਦਾਂ ਚਰਚਾ 'ਚ ਆਊਗੀ, ਮੇਰੇ ਵੀ ਲਾਈਨਾਂ ਦੀਆਂ ਸਟੋਰੀਆਂ ਪਿਆ ਕਰਨਗੀਆਂ।
ਹੂੰ
ਉਦੋਂ ਰੁਚੀ ਜਿਹੀ ਪੈਦਾ ਹੋਈ। ਮੈਨੂੰ ਲੱਗਦਾ ਮੇਰੇ ਲਈ ਇਹ ਪਲੱਸ ਪੁਆਇੰਟ ਹੋਇਆ ਆਪਣਾ ਮੋਬਾਇਲ ਦਾ ਜਾਂ ਕਿੱਦਾਂ।
ਜੀ।
ਪਰ ਵੈਸੇ ਜੇ ਆਪਾਂ ਗੱਲ ਕਰੀਏ ਕਿ ਨੈਗੇਟਿਵ ਪੱਖ ਬਹੁਤ ਆ। ਲੋਕ ਮੋਬਾਇਲ ਦੇ ਵਿੱਚ ਐਂ ਕਹਿ ਦੇਣਗੇ ਵੀ PDF ਭੇਜ ਦਿਓ ਕਿਤਾਬ ਦਾ, ਅਸੀਂ ਪੜ੍ਹ ਲਾਂਗੇ, ਖਰੀਦ ਕੇ ਨਹੀਂ ਪੜ੍ਹਨੀ।
ਖਰੀਦ ਕੇ ਨਹੀਂ ਪੜ੍ਹਨੀ
ਮੋਬਾਇਲ 'ਚ PDF ਭੇਜ ਦਿਓ, ਬਹੁਤ ਕਿਤਾਬਾਂ ਦੇ ਬਣ ਜਾਂਦੇ ਆ PDF, ਸਾਰੇ ਪਏ ਆ।
ਜੀ।
ਪਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿਹੜਾ ਬੰਦਾ ਮੋਬਾਇਲ 'ਚ PDF ਮੰਗਾ ਕੇ ਪੜ੍ਹ ਰਿਹਾ, ਉਹ ਨਹੀਂ ਪੜ੍ਹ ਰਿਹਾ, ਉਹਨੇ ਵੈਸੇ ਇਕੱਠੀਆਂ ਕੀਤੀਆਂ,
ਵੈਸੇ ਵੀ ਨਹੀਂ ਤੁਹਾਨੂੰ ਇੱਕ ਰਸ ਨਹੀਂ ਪੈਦਾ ਹੁੰਦਾ, ਤੁਸੀਂ ਜੇ ਕਿਤਾਬ ਹੱਥ 'ਚ ਫੜੀ ਹੋਈ ਹੈ ਨਾ, ਉਹਦੇ ਨਾਲ ਤੁਹਾਨੂੰ ਲੱਗਦਾ ਕਿ ਯਾਰ ਆ ਮੇਰੇ ਹੱਥ 'ਚ ਕਿਤਾਬ ਫੜੀ ਹੋਈ ਹੈ।
ਰਸ ਹੀ ਨਹੀਂ ਹੁੰਦਾ। ਬਿਲਕੁਲ, ਕਿਤਾਬ ਜਦੋਂ ਤੁਹਾਡੇ ਹੱਥ ਵਿੱਚ ਕਿਤਾਬ ਹੋਏਗੀ, ਤੁਹਾਨੂੰ ਉਸ, ਹੁਣ ਮੰਨ ਲਓ ਕਿ ਆਪਾਂ ਇਸ ਰੋਜ਼ ਕਿਤਾਬ ਪੜ੍ਹ ਰਹੇ, ਮੈਨੂੰ ਵਾਕਿਆ ਇਹਦਾ ਸਕੂਨ ਆਉਂਦਾ।
ਹੂੰ
ਮੈਂ ਪਤਾ ਨਹੀਂ ਕਿੱਦਾਂ ਦੀ ਆਦਤ ਹੈ ਮੇਰੀ, ਮੈਂ ਕਿਤਾਬ ਦੇਖਦਾ ਆ। ਹੁਣ ਆ ਜਿਵੇਂ ਕਿਤਾਬ ਤੇ ਤੁਸੀਂ ਆਪੇ ਜ਼ਿਕਰ ਕੀਤਾ ਕਿ ਕਿਤਾਬ ਬਹੁਤ ਸੋਹਣੀ ਛਪੀ ਹੈ।
ਹਾਂ,
ਪਹਿਲੀ ਗੱਲ ਤੇ ਕਵਰ ਦੇਖਣਾ ਕਿਤਾਬ, ਜੇ ਮੈਨੂੰ ਕਵਰ ਸੋਹਣਾ ਲੱਗਾ ਕਿਤਾਬ ਦਾ, ਮੈਂ ਕਿਤਾਬ ਲੈਣੀ ਹੀ ਲੈਣੀ ਹੈ, ਵਿੱਚ ਭਾਵੇਂ ਖਾਲੀ ਹੋਵੇ।
ਕਵਰ ਬਹੁਤ ਸੋਹਣਾ। ਹਾਂ, ਟਾਈਟਲ ਵੀ ਕਈ ਵਾਰੀ ਜਿਵੇਂ ਟਾਈਟਲ ਹੀ ਤੁਹਾਨੂੰ ਕਲਿੱਕ ਕਰ ਜਾਂਦਾ।
ਕਲਿੱਕ ਕਰ ਜਾਂਦਾ। ਸੋ ਹੁਣ ਜਿਵੇਂ ਅਸੀਂ ਕਿਤਾਬ ਕਿੱਥੇ, ਬੰਦਾ ਮਰ ਵੀ ਸਕਦਾ ਹੈ, ਬੰਦਾ ਮਰ ਵੀ ਸਕਦਾ ਹੈ, ਕਿਤਾਬ ਕੀਤੀ ਸੰਨੀ ਪੱਖੋਕੇ ਭਾਜੀ ਉਹਨਾਂ ਨੇ ਕਿਹਾ ਕਿ ਕਿਤਾਬ ਕਰਨੀ ਆ, ਪਾਕਿਸਤਾਨੀ ਸ਼ਾਇਰ ਨੇ ਬੁਸ਼ਰਾ ਨਾਜ਼ ਹੁਣੀ ਉਹਨਾਂ ਦੀ।
ਹਾਂ, ਬੰਦਾ ਮਰ ਵੀ ਸਕਦਾ। ਹਾਂ, ਉਹ ਮੇਰੇ ਮਿੱਤਰ ਨੇ ਇੱਕ ਉਹਨਾਂ ਦਾ ਨਾਵਲ ਆਇਆ, ਉਹ ਫਿਲਮ 'ਚ ਡਾਇਲੋਗ ਲਿਖਦੇ ਆ, ਮੈਂ ਅਕਸਰ ਕਈ ਵਾਰੀ ਜ਼ਿਕਰ ਕਰਦਾ ਉਹਨਾਂ ਦਾ, ਉਹ ਗੁਰਪ੍ਰੀਤ ਸਹਿਜੀ ਉਹਨਾਂ ਦਾ ਨਾਂ, ਉਹ ਹੁਣੇ ਉਹਨਾਂ ਦਾ ਨਾਵਲ ਆਇਆ ਬੰਦਾ ਕਿ 9 ਤਰੀਕ, ਉਹਨੇ ਟਾਈਟਲ ਕਲਿੱਕ ਕਰਦਾ ਹੈਗਾ।
ਹਾਂਜੀ ਹਾਂਜੀ, ਗੁਰਪ੍ਰੀਤ ਸਾਹਿਬ ਜੀ, ਹਾਂਜੀ ਹਾਂਜੀ। ਹਾਂ, ਕਲਿੱਕ ਕਰਦਾ ਹੈ ਕਿ ਕੀ ਇਹ ਕੀ ਚੀਜ਼ ਹੋ ਗਈ ਹੈ ਨਾ।
ਹਾਂ, ਵੀ ਬੰਦਾ ਕਿ 9 ਤਰੀਕ ਆ।
ਹਾਂ, ਉਹੀ, ਕਿਉਂਕਿ ਇਹ ਤੁਹਾਨੂੰ ਪਤਾ ਤੇ ਮਗਰ ਦੇ ਕਿ ਸਾਰਿਆਂ ਨੂੰ ਪਤਾ ਹੈ ਕਿ ਕੀ ਸਾਡੇ ਨਾ ਸ਼ਬਦ ਜਿਹੜੇ ਹੁੰਦੇ ਆ, ਉਹ ਸਾਨੂੰ ਖਿੱਚਦੇ ਆ ਆਪਣੇ ਵੱਲ।
ਜੀ ਜੀ
ਹੁਣ ਬੰਦਾ ਮਰ ਵੀ ਸਕਦਾ ਇਦਾਂ ਵਾ, ਤੇ ਕਹਿਣ ਨੂੰ ਐਂ ਕਰਕੇ ਕਿਤਾਬ ਕਹਿੰਦੇ ਨਾ ਬੰਦਾ ਮਰ ਵੀ ਸਕਦਾ, ਉਹ ਕਿਤਾਬ 7 ਐਡੀਸ਼ਨ ਵੇਚ ਗਈ, ਲਗਭਗ 10,000 ਕਾਪੀ ਕਿਤਾਬ ਦੀ ਵੇਚੀ ਆ ਉਹਦੀ।
ਹੂੰ
ਤੇ ਜਦੋਂ ਐਂ ਕਰਕੇ ਅਸੀਂ ਕਹਿੰਦੇ ਨਾ ਕਿ ਕਿਤਾਬ ਬਹੁਤ ਸੋਹਣੀ ਆ, ਬੰਦਾ ਮਰ ਵੀ ਸਕਦਾ, ਉਹ ਨਹੀਂ ਨਹੀਂ, ਮੈਂ ਤਾਂ ਅੱਗੇ ਡਿਪਰੈਸ਼ਨ 'ਚ ਜਾਣ ਡਿਆ।
ਬੰਦਾ ਮਰ ਵੀ ਸਕਦਾ
ਨਹੀਂ, ਮੈਂ ਫਿਰ ਉਹਨਾਂ ਦੱਸੀਦਾ ਕਿ ਬੰਦਾ ਮਰ ਵੀ ਸਕਦਾ, ਉਹ ਇਸ ਤਰੀਕੇ ਉਹਦੇ ਸ਼ੇਰ ਹੀ ਕਿ ਅਚਨਚੇਤ ਨਾ ਆਇਆ ਕਰ, ਬੰਦਾ ਮਰ ਵੀ ਸਕਦਾ ਹੈ।
ਜੀ। ਹੂੰ ਹੂੰ
ਕਿੱਡਾ ਮਤਲਬ ਪਿਆਰਾ ਜਿਹਾ ਇੱਕ ਸ਼ੇਰ ਹੈ ਕਿ ਅਚਾਨਕ ਇਦਾਂ ਜਦੋਂ ਤੂੰ ਆ ਜਾਂਦਾ ਵਾ ਕਿ ਸਾਡੇ ਮਤਲਬ ਕਿ ਸਾਨੂੰ ਖੁਸ਼ੀ ਦਾ ਟਿਕਾਣਾ ਹੀ ਰਹਿੰਦਾ, ਸਾਨੂੰ ਐ ਕਿ ਇੱਕਦਮ ਕੁਝ ਹੋ ਵੀ ਸਕਦਾ ਹੈ।
ਹਾਂ ਜੀ,
ਤੇ ਉਹ ਕਿਤਾਬ ਜਿਹੜੀ ਆ, ਉਸ ਕਿਤਾਬ ਨੇ ਸਾਨੂੰ ਨਾ ਸੱਚੀ ਕੰਮ ਕਰਨ ਦੇ ਲਈ ਉਤਸ਼ਾਹਿਤ ਕਰ ਦਿੱਤਾ।
ਕੀ ਬਾਤ ਹੈ। ਇੱਕ ਸ਼ੇਅਰ ਉਹ ਤੇਲ ਵਾਲਾ ਸੁਣਾ ਦਿਓ ਆਖਰ ਦੇ ਵਿੱਚ, ਜੇ ਤੁਹਾਡੇ ਇਹਦੇ ਇਸੇ ਕਿਤਾਬ ਦੇ ਵਿੱਚ ਹੀ ਆ?
ਚਲੋ ਚਲੋ ਠੀਕ ਤਾਂ ਹਾਂ, ਨਹੀਂ, ਉਹ ਅਸਲ 'ਚ ਨਾ ਉੱਥੇ ਜਿੱਥੇ ਆਪਾਂ ਬੈਠਿਆਂ ਬੈਠਿਆਂ ਹੀ ਤਾਂ ਵੀਡੀਓ ਜਦੋਂ ਤਿਆਰ ਕੀਤੀ ਆ, ਉੱਥੇ ਕੁ ਲਿਖਿਆ ਸੀ, ਤੇ ਉਦੋਂ ਹੀ ਮੈਂ ਉਹਨੂੰ ਆਪਣੇ ਵੀਰ ਨੂੰ ਕਹਿ ਦਿੱਤਾ ਕਿ ਰਿਕਾਰਡ ਕਰ ਦਿਓ।
ਹਾਂ।
ਉਹ ਐਂ ਲਿਖਿਆ ਵੀ ਕੀ ਸੀ।
ਅੱਛਾ, ਅਜੇ ਕਿਤਾਬ 'ਚ ਨਹੀਂ ਆਇਆ ਉਹ?
ਨਹੀਂ, ਕਿਤਾਬ 'ਚ ਨਹੀਂ ਆਇਆ। ਉਹ ਇਦਾਂ ਬੈਠਿਆਂ ਬੈਠਿਆਂ ਵੀਡੀਓ ਬਣਾਉਣ ਲੱਗੇ ਤੇ ਇਦਾਂ ਯੂਨੀਵਰਸਿਟੀ ਬੈਠੇ ਹੋਏ ਹਾਂ ਤੇ ਗੱਲ ਹੋਈ, ਉਹ ਕਿਤੇ ਜ਼ਿਹਨ ਦੇ ਵਿੱਚ ਬੈਠਾ ਰਹਿ ਜਾਂਦਾ ਸ਼ੇਰ।
ਹਾਂ ਜੀ
ਹੁਣ ਜਿਵੇਂ ਕੁਝ ਬੰਦੇ ਦੇ ਨਾਂ ਵੀ ਸੋਹਣੇ ਲੱਗਦੇ ਨੇ, ਵਿੱਚ ਤੁਸੀਂ ਜ਼ਿਕਰ ਕੀਤਾ, ਮੈਨੂੰ ਹੁਣ ਖਿਆਲ ਆਇਆ ਕਿ ਉਹ ਮੇਰੇ ਦਿਮਾਗ 'ਚ ਬੈਠਾ ਸੀ ਸ਼ੇਰ, ਤਾਂ ਨਿਕਲਿਆ ਉਦੋਂ।
ਜੀ,
ਤੇ ਉਹ ਉਸੇ ਤਰ੍ਹਾਂ ਦਾ ਮੈਂ ਹੁਣ ਉਹ ਗੱਲ ਵੇਖੋ ਤਾਂ ਵੀ ਸੋਹਣੇ ਲੱਗਦੇ ਨੇ।
ਉਹ ਉਸੇ ਤਰ੍ਹਾਂ ਦਾ ਸ਼ੇਰ ਸੀ ਉਹ। ਹਾਂ, ਨਾਂ ਵੀ ਹੋਵਣ ਤਾਂ ਵੀ ਸੋਹਣੇ ਲੱਗਦੇ ਨੇ ਤੇ ਕੁਝ ਸੱਜਣਾ ਦੇ ਨਾਂ ਵੀ ਸੋਹਣੇ ਲੱਗਦੇ ਨੇ।
ਹਾਂ, ਕੁਝ ਕੁਝ ਬੰਦਿਆਂ ਦੇ ਨਾਂ ਵੀ ਸੋਹਣੇ ਲੱਗਦੇ ਨੇ।
ਹਾਂ ਜੀ।
ਉਹ ਇਦਾਂ ਹੀ ਸ਼ੇਰ ਕਿ ਕੁਝ ਚੰਗਿਆਂ ਦੇ ਸ਼ੋਰ ਵੀ ਨੇ, ਮੈਂ ਦੱਸਾਂਗਾ ਨਹੀਂ,
ਹੂੰ ਹਾਂ
ਮਨ ਦੇ ਅੰਦਰ ਚੋਰ ਵੀ ਨੇ, ਮੈਂ ਦੱਸਾਂਗਾ ਨਹੀਂ,
ਹਾਂ ਜੀ
ਇੱਕ ਤਿਲ ਉਸਦੀ ਠੋਡੀ ਤੇ ਇੱਕ ਬੁੱਲਾਂ ਤੇ, ਇੱਕ ਦੋ ਥਾਵਾਂ ਹੋਰ ਵੀ ਨੇ, ਮੈਂ ਦੱਸਾਂਗਾ ਨਹੀਂ, ਤੇ ਤੋਰ ਉਹਦੀ ਤੋਂ ਆਪੇ ਸਭ ਨੇ ਬੁੱਝ ਜਾਣਾ, ਤੇ ਝਾਂਜਰ ਦੇ ਬੋਰ ਵੀ ਨੇ, ਮੈਂ ਦੱਸਾਂਗਾ ਨਹੀਂ, ਦਿਲ ਮੇਰੇ ਦੇ ਕੋਨੇ ਸਾਰੇ ਤਕੜੇ ਨੇ, ਇੱਕ ਦੋ ਹਿੱਸੇ ਕਮਜ਼ੋਰ ਵੀ ਨੇ, ਮੈਂ ਦੱਸਾਂਗਾ ਨਹੀਂ।
ਹਾਂ, ਮੈਂ ਦੱਸਾਂਗਾ ਜੀ। ਹਾਂ ਹਾਂ, ਕਿਆ ਬਾਤ ਹੈ। ਹੂੰ ਮੈਂ ਦੱਸਾਂਗਾ। ਕਿਆ
ਹੁਣ ਕਮਜ਼ੋਰ ਜਿਹੜੀਆਂ ਆਪਣੀਆਂ ਭਾਵਨਾਵਾਂ ਹੁੰਦੀਆਂ ਵਾ, ਮੰਨ ਲਓ ਆਪਣੇ ਪਰਿਵਾਰ ਨਾਲ ਸੰਬੰਧਿਤ, ਆਪਣੇ ਕੋਈ ਬਹੁਤ ਅਜ਼ੀਜ਼ ਹੁੰਦਾ ਤੁਹਾਡੇ ਨਾਲ, ਉਹਦੇ ਨਾਲ ਸੰਬੰਧਿਤ ਜਿਹੜੇ ਕੋਨੇ ਹੁੰਦੇ ਉਹ ਹਮੇਸ਼ਾ ਕਮਜ਼ੋਰ ਰਹਿੰਦੇ ਬੰਦੇ ਦੇ।
ਜੀ।
ਭਾਵੇਂ ਬੰਦਾ ਦੁਨੀਆ ਨਾਲ ਸਿਰ ਫਸਾ ਲੇ, ਪਰ ਪਰਿਵਾਰ ਅੱਗੇ ਜਾਂ ਆਪਣੇ ਅੱਗੇ ਝੁਕਣਾ ਪੈਂਦਾ ਉਹਨੂੰ, ਉਹ ਹਿੱਸੇ ਕਮਜ਼ੋਰ ਬੰਦੇ ਦੇ ਰਹਿੰਦੇ ਰਹਿੰਦੇ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਮੀਤ ਵੀਰੇ, ਸਮਾਂ ਦਿੱਤਾ, ਗੱਲਾਂ ਕੀਤੀਆਂ।
ਬਹੁਤ ਬਹੁਤ ਧੰਨਵਾਦ,
ਆਉਣ ਵਾਲੇ ਦਿਨਾਂ ਦੇ ਵਿੱਚ ਚਰਚਾ ਕਰਦੇ ਰਹਾਂਗੇ ਕਿਤਾਬਾਂ ਦੇ ਬਾਰੇ। ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ।
ਲਓ ਜੀ, ਬੁੱਕਮਾਰਕ ਪ੍ਰੋਗਰਾਮ ਦੇ ਵਿੱਚ ਇਹ ਕਿਤਾਬ ਮੈਂ ਸਾਰਿਆਂ ਨੂੰ ਕਹਾਂਗਾ ਕਿ ਇਸ ਨੂੰ ਘਰ ਦੀ ਲਾਇਬ੍ਰੇਰੀ ਦੇ ਵਿੱਚ ਜ਼ਰੂਰ ਰੱਖੋ। ਕਿਤਾਬ ਦੇਖਣ 'ਚ ਬੜੀ ਸੋਹਣੀ ਹੈ, ਟਾਈਟਲ ਬੜਾ ਸੋਹਣਾ ਹੈਗਾ, ਮੀਤ ਵੀਰੇ ਨੇ ਲਿਖੀ ਹੋਈ ਹੈ ਤੇ ਸ਼ਾਇਰੀ ਬੜੀ ਕਮਾਲ ਦੀ ਹੈ ਤੇ ਹਰ ਸ਼ੇਰ ਮਤਲਬ ਤੁਸੀਂ ਤੁਹਾਡੇ ਦਿਲ ਦੇ ਅੰਦਰ ਉਤਰੂਗਾ ਕਿ ਦਿਲ ਜਿਹਦੇ ਬਿਨ ਰਹਿ ਨਹੀਂ ਸਕਦਾ, ਸਮਝ ਲਵੇ ਮੈਂ ਕਹਿ ਨਹੀਂ ਸਕਦਾ।
ਕਹਿ ਨਹੀਂ ਸਕਦਾ।
ਤੇ ਸ਼ਾਇਰੀ ਨੂੰ ਆਪਣੇ ਘਰ ਤੱਕ ਲੈ ਕੇ ਜਾਓ, ਬੱਚਿਆਂ ਨੂੰ ਜ਼ਰੂਰ ਸ਼ਾਇਰੀ ਦੇ ਨਾਲ ਜੋੜੋ, ਗਾਣਿਆਂ ਤੋਂ ਹਟਾ ਕੇ ਇਹਨਾਂ ਕਿਤਾਬਾਂ ਨਾਲ ਜੋੜੋ। ਬੁੱਕਮਾਰਕ ਪ੍ਰੋਗਰਾਮ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸ਼ੁਕਰੀਆ। ਕੈਮਰਾਮੈਨ ਹਰਪ੍ਰੀਤ ਦੇ ਨਾਲ ਹੈਪੀ ਭਗਤਾ।